ਪਰ ਜਿਉਂ ਹੀ ਉਹ ਜਾਂਦਾ ਵਾਸ਼ਰੂਮ ਕਰਨ ਲਈ, ਪਿਸ਼ਾਬ ਕਰਨ ਲਈ ਜਾਂਦਾ, ਉਹ ਦੇਖੂਗਾ ਵੀ ਯਾਰ ਆ ਹੀ ਨਹੀਂ ਰਿਹਾ ਪਿਸ਼ਾਬ, ਨਿਕਲ ਨਹੀਂ ਰਿਹਾ ਪਿਸ਼ਾਬ, ਜਾਂ ਨਿਕਲ ਰਿਹਾ ਥੋੜ੍ਹੇ ਤੁਪਕੇ ਨਿਕਲ ਰਹੇ ਨੇ। ਬੜੀ ਜਲਨ ਹੁੰਦੀ ਆ, ਬੜੀ ਤਕਲੀਫ ਹੁੰਦੀ ਆ ਰੋਗੀ ਨੂੰ। ਇਹ ਆਮ ਤੌਰ ਤੇ ਮੇਲ ਦੀ ਸਮੱਸਿਆ, ਕੋਈ ਵੀ ਵੇਗ ਆ, ਚਾਹੇ ਉਹ ਯੂਰਿਨ ਦਾ ਆ, ਚਾਹੇ ਮਲ ਤਿਆਗਣ ਦਾ ਆ, ਜਾਂ ਕੋਈ ਵੀ ਆ, ਚਾਹੇ ਤੁਹਾਨੂੰ ਛਿੱਕ ਆਉਂਦੀ ਆ ਜਾਂ ਤੁਸੀਂ ਹਵਾ ਪਾਸ ਕਰਨੀ ਆ, ਜਿਹਨੂੰ ਪੱਦ ਕਹਿੰਦੇ ਆ ਆਪਾਂ, ਉਹ ਕਿਸੇ ਵੀ ਵੇਗ ਨੂੰ ਜਦੋਂ ਅਸੀਂ ਰੋਕਾਂਗੇ ਤਾਂ ਅੰਦਰ ਵਿਕ੍ਰਿਤੀ ਪੈਦਾ ਹੋ।
ਹੂੰ ਹੂੰ ਹੂੰ
ਖਾਸ ਕਰਕੇ ਪੰਜਾਹ ਪਲੱਸ ਨੂੰ ਹਰ ਬੰਦੇ ਨੂੰ ਇਹ ਵੀਡੀਓ ਦੇਖਣੀ ਚਾਹੀਦੀ ਆ। ਉਹਦਾ ਪਿਸ਼ਾਬ ਆ ਜਿਹੜਾ ਉਹਦੇ ਕੱਪੜਿਆਂ ਤੇ, ਪੈਂਟ ਤੇ, ਪਜਾਮੇ ਤੇ, ਹੇਠਾਂ ਮੂਹਰੀ ਤੇ ਗਿਰਨਾ ਸ਼ੁਰੂ ਹੋ ਜਾਂਦਾ। ਅਸੀਂ ਆਮ ਪੁੱਛਦੇ ਹਾਂ ਦਵਾਖਾਨੇ ਤੇ ਵੀ ਤੁਹਾਡੀ ਕਿੱਦਾਂ ਦੀ ਜੋਬ ਆ, ਤੁਸੀਂ ਕੀ ਕਰਦੇ ਹੋ, ਉਹਦੇ ਅਕੋਰਡਿੰਗ ਉਹਨਾਂ ਦੇ ਪਰਹੇਜ਼ ਸ਼ੁਰੂ ਕਰਾਉਂਦੇ ਹਾਂ।
ਇਹਦੇ ਤੋਂ ਬਚਿਆ ਕਿਵੇਂ ਜਾ ਸਕਦਾ?
ਇਹਦਾ ਪ੍ਰੀਵੈਂਸ਼ਨ 'ਚ ਸਾਨੂੰ ਚਾਲੀ ਸਾਲ ਦੀ ਉਮਰ ਤੋਂ ਧਿਆਨ ਰੱਖ ਲੈਣਾ ਚਾਹੀਦਾ
ਮੈਂ ਜੀ ਜਦੋਂ ਪੰਜਾਹ ਤੋਂ ਪਲੱਸ ਉਮਰ ਹੋ ਜਾਂਦੀ ਆ, ਪੰਜਾਹ ਪਲੱਸ ਏਜ ਜਿਹਨੂੰ ਆਪਾਂ ਕਹਿੰਦੇ ਆ, ਉਹਦੇ 'ਚ ਇੱਕ ਕਾਮਨ ਸਮੱਸਿਆ ਆਉਂਦੀ ਆ ਮਰੀਜ਼ਾਂ ਨੂੰ ਜਦੋਂ ਯੂਰਿਨ ਪਾਸ ਕਰਦੇ ਨੇ, ਯੂਰਿਨ ਟਰੈਕ ਦੀ ਸਮੱਸਿਆ।
ਜੀ। ਹਾਂਜੀ ਜੀ।
ਯੂਰਿਨ ਪਾਸ ਕਰਦੇ ਨੇ ਤਾਂ ਕਈਆਂ ਦੀ ਸ਼ਿਕਾਇਤ ਇਹ ਹੁੰਦੀ ਹੈ ਕਿ ਸਾਨੂੰ ਯੂਰਿਨ ਆਉਣ ਤੋਂ ਬਾਅਦ ਵੀ ਇਹ ਮਹਿਸੂਸ ਹੁੰਦਾ ਕਿ ਯਾਰ ਹਲੇ ਪੂਰੀ ਤਰ੍ਹਾਂ ਖਾਲੀ ਨਹੀਂ ਹੋਇਆ ਮਸਾਨਾ, ਜਾਂ ਬੜਾ ਜ਼ੋਰ ਲਾ ਕੇ ਪਿਸ਼ਾਬ ਕਰਨਾ ਪੈਂਦਾ, ਪਿਸ਼ਾਬ ਦੀ ਧਾਰ ਨਹੀਂ ਪ੍ਰੋਪਰ ਬਣਦੀ, ਜਾਂ ਰਾਤ ਨੂੰ ਕਈ ਵਾਰ ਉੱਠ ਕੇ ਜਾਣਾ ਪੈਂਦਾ। ਰਾਤ ਨੂੰ ਸੁੱਤੇ ਪਿਆਂ ਨੂੰ ਇਹ ਮਹਿਸੂਸ ਹੁੰਦਾ ਕਿ ਯਾਰ ਬਹੁਤ ਜ਼ੋਰ ਦੀ ਪਿਸ਼ਾਬ ਆਇਆ।
ਹੂੰ
ਜਦੋਂ ਬਾਥਰੂਮ 'ਚ ਜਾਂਦੇ ਨੇ, ਯੂਰਿਨ ਕਰਦੇ ਨੇ, ਤਾਂ ਉੱਥੇ ਕਈ ਵਾਰ ਕਈਆਂ ਨੂੰ ਤਾਂ ਕਈ ਮਰੀਜ਼ ਤਾਂ ਇਹ ਵੀ ਦੱਸਦੇ ਨੇ ਕਲੀਨਿਕ ਤੇ ਆ ਕੇ ਵੀ ਸਾਨੂੰ ਪੰਜ ਪੰਜ ਸੱਤ ਸੱਤ ਮਿੰਟ ਖੜ੍ਹਨਾ ਪੈਂਦਾ, ਫਿਰ ਤੁਪਕਾ ਤੁਪਕਾ ਕਰਕੇ ਯੂਰਿਨ ਆਉਂਦਾ।
ਬਿਲਕੁਲ।
ਇਹ ਕੀ ਸਮੱਸਿਆ, ਇਹਦੇ ਤੇ ਚਾਨਣਾ ਪਾਓ। ਖਾਸ ਕਰ ਗਰਮੀ 'ਚ ਇਹ ਥੋੜ੍ਹੀ ਸਮੱਸਿਆ ਵੱਧ ਜਾਂਦੀ ਆ, ਹੈ ਸਰਦੀ 'ਚ ਵੀ ਰਹਿੰਦੀ ਆ, ਪਰ ਗਰਮੀ 'ਚ ਥੋੜ੍ਹੀ ਸ਼ਿਕਾਇਤ ਮਰੀਜ਼ ਜ਼ਿਆਦਾ ਕਰਦੇ ਨੇ ਇਸ ਪ੍ਰੋਬਲਮ ਦੀ।
ਆਚਾਰਿਆ ਜੀ, ਇਹ ਜਿਹੜੀ ਸਮੱਸਿਆ ਨਾ, ਇਹ ਆਮ ਤੌਰ ਤੇ ਮੇਲ ਦੀ ਸਮੱਸਿਆ, ਕਿਉਂਕਿ ਮੇਲ ਦੇ ਵਿੱਚ prostate Gland ਹੁੰਦਾ ਇੱਕ ਇਹ ਉਹਦੇ ਸ਼ੁਰੂਆਤੀ ਲੱਛਣ ਨੇ ਜਿਹੜੇ ਤੁਸੀਂ ਨੇ ਵਿਆਖਿਆ ਕੀਤੀ ਹੈ ਜਿਨ੍ਹਾਂ ਦੀ।
ਜੀ।
ਜਿਹੜਾ prostate Gland ਆ, ਇੱਕ ਅਖਰੋਟ ਦੀ ਸ਼ੇਪ ਵਰਗਾ ਸਾਡੀ ਜਿਹੜੀ ਯੂਰੀਨਲ ਪਾਈਪ ਆ ਜਾਂ ਮਸਾਨੇ ਦੇ ਬਿਲਕੁਲ ਹੇਠਾਂ ਹੁੰਦਾ ਆ।
ਹੂੰ
ਇਹਦੇ ਕੰਮ ਕੀ ਕੀ ਨੇ? ਸਾਡੇ ਯੂਰਿਨ ਨੂੰ ਕੰਟਰੋਲ ਕਰਨਾ, ਉਹਨੂੰ ਰਿਲੀਜ਼ ਕਰਨਾ, ਇਹ ਉਹਦੇ ਕੰਮ ਨੇ।
ਹੂੰ
ਜਾਂ ਜਿਹੜੇ ਸਾਡੇ ਅੰਦਰ ਸੀਮਨ ਬਣਦਾ, ਸ਼ੁਕਰਾਣੂ ਬਣਦੇ ਨੇ, ਉਹਨੂੰ ਜਿਉਂਦਾ ਰੱਖਣ ਦੀ ਜੇ ਸਮਰੱਥਾ ਕਿਸੇ ਗਲੈਂਡ ਦੇ ਵਿੱਚ ਹੈਗੀ ਆ ਤਾਂ prostate Gland ਆ।
ਅੱਛਾ, ਇੰਨੇ ਕੰਮ ਨੇ ਇਸ ਦੇ।
ਹਾਂ, ਬਹੁਤ ਕੰਮ ਨੇ ਇਹਦੇ। ਸੱਠ ਪਰਸੈਂਟ ਤੱਕ ਇਹ ਸੀਮਨ ਨੂੰ ਜਿਉਂਦਾ ਰੱਖਣ ਦੇ ਵਿੱਚ ਇਹਦੇ ਵਿੱਚ ਜਿਹੜੇ ਤੱਤ ਨੇ ਜਾਂ ਬਣਦੀਆਂ ਨੇ ਚੀਜ਼ਾਂ ਜਾਂ ਜਿਹੜੇ ਰਸ ਬਣਦੇ ਨੇ, ਉਹ ਸੀਮਨ ਲਈ ਬਣਦੇ ਨੇ।
Prostate gland.
Prostate gland ਦਾ ਇਹਦਾ ਇਹ ਕੰਮ ਨੇ ਸਾਡੇ ਸਰੀਰ ਦੇ ਵਿੱਚ। ਤੇ ਦੂਜੀ ਚੀਜ਼, ਇਹਦਾ ਸੰਬੰਧ ਦਿਮਾਗ ਨਾਲ ਵੀ ਆ। ਹੁਣ ਦੇਖੋ, ਪਹਿਲਾਂ ਤੁਹਾਨੂੰ ਹੁੰਦਾ ਵੀ ਮੈਨੂੰ ਪਿਸ਼ਾਬ ਦਾ ਜ਼ੋਰ ਪੈ ਗਿਆ, ਤਾਂ ਇਹ ਤਾਂ ਨਹੀਂ ਹੈ ਵੀ ਪਿਸ਼ਾਬ ਲੀਕ ਹੋਣ ਲੱਗ ਜੂ ਜਿੰਨਾ ਮਰਜ਼ੀ ਜ਼ੋਰ ਪਿਆ ਹੋਇਆ।
ਹੂੰ
ਤਾਂ prostate ਗਲੈਂਡਸ ਨੇ ਉਹਨੂੰ ਰੋਕ ਕੇ ਰੱਖਣਾ, ਇੱਥੋਂ ਗਤੀਵਿਧੀ ਹੋਣੀ ਆ ਸਾਡੇ ਦਿਮਾਗ ਤੋਂ।
ਅੱਛਾ।
ayurveda ਨੇ ਬਿਲਕੁਲ ਇਸ ਪੰਜ ਭੌਤਿਕ ਸਰੀਰ ਨੂੰ ਪਿੰਨ ਪੁਆਇੰਟ ਤੱਕ ਖੋਲ ਕੇ ਰੱਖਿਆ ਹੋਇਆ। ਤੁਹਾਨੂੰ ਪਿਸ਼ਾਬ ਦਾ ਜ਼ੋਰ ਪੈ ਗਿਆ ਤੁਸੀਂ ਵਾਸ਼ਰੂਮ 'ਚ ਜਾਓਗੇ, ਜਿੰਨੀ ਦੇਰ ਤੁਸੀਂ ਰੈਡੀ ਨਹੀਂ ਹੁੰਦੇ ਵੀ ਮੈਂ ਹੁਣ ਪਿਸ਼ਾਬ ਕਰਦਾ, ਸਹੀ ਜਗ੍ਹਾ ਸਥਾਨ ਨਹੀਂ ਮਿਲਦਾ, ਉਨੀ ਦੇਰ ਰਿਲੀਜ਼ ਨਹੀਂ ਹੁੰਦਾ।
ਜੀ, ਹਾਂ ਬਿਲਕੁਲ, ਬਿਲਕੁਲ, ਹਾਂ।
ਇਹ ਤਾਂ ਆਮ ਗੱਲ ਆ ਨਾ, ਆਮ ਕਾਮਨ ਸੈਂਸ ਹੈ, ਇਹ ਤਾਂ ਛੋਟੀ ਜੀ ਗੱਲ ਆ। ਤਾਂ ਪਰ ਉਹ ਦੇਖੋ ਅੰਦਰ ਕਿੰਨੀ ਕਿੰਨੀ ਮਸ਼ੀਨਰੀ ਉਹ ਤੇ ਕਿੰਨਾ ਮੈਕੈਨਿਜ਼ਮ ਕੰਮ ਕਰ ਰਿਹਾ।
ਹਾਂ, ਕਿੰਨਾ ਸੈਂਸਿਟਿਵ ਆ, ਸੈਂਸਰ ਸੈਂਸਰ ਕਹਿ ਦਈਏ ਆਪਾਂ।
ਇਹ ਸਾਰੇ ਸੈਂਸਰ ਨੇ, ਪਰ ਇਹਨੂੰ ਖਰਾਬ ਵੀ ਅਸੀਂ ਉਹ ਕਰਦੇ ਹਾਂ।
ਹੂੰ ਅੱਛਾ, ਹਾਂ, ਖਰਾਬ ਹੋਣ ਤੋਂ ਪਹਿਲਾਂ ਮੇਰਾ ਇੱਕ ਸਵਾਲ ਆ, ਫਿਰ ਇਸੇ ਸਵਾਲ ਤੇ ਮੈਂ ਆਉਂਗਾ ਵੀ ਜਿਹੜੇ ਸ਼ੂਗਰ ਦੇ, ਡਾਇਬੀਟੀਜ਼ ਦੇ ਪੇਸ਼ੈਂਟ ਨੇ ਉਹਨਾਂ ਨੂੰ ਵੀ ਇਹ ਪ੍ਰੋਬਲਮ ਮਹਿਸੂਸ ਹੁੰਦੀ ਹੈ ਕਿ ਬਾਰ-ਬਾਰ ਉਹਨਾਂ ਨੂੰ ਪਿਸ਼ਾਬ ਆਉਣਾ ਹੁੰਦਾ।
ਜੀ,
ਇਹਨਾਂ ਦੋਵਾਂ 'ਚ ਕੀ ਫਰਕ ਆ? ਜਿਹੜਾ ਤੁਸੀਂ prostate Gland ਦੀ ਗੱਲ ਕੀਤੀ ਤੇ ਮੈਂ ਜਿਹੜੇ ਸ਼ੂਗਰ ਦੇ ਮਰੀਜ਼ਾਂ ਦੀ ਗੱਲ ਕਰਦਾ, ਉਹ ਵੀ ਬਾਰ-ਬਾਰ ਪਿਸ਼ਾਬ ਜਾਂਦੇ।
ਦੇਖੋ, ਮੈਂ ਪਹਿਲਾਂ prostate Gland ਦੇ ਜਿਹੜੇ ਰੋਗੀ ਨੇ ਉਹਨਾਂ ਬਾਰੇ ਤੁਹਾਨੂੰ ਦੱਸਦਾ ਵੀ ਉਹਨਾਂ ਦੇ ਕੀ ਕੀ ਲੱਛਣ ਹੁੰਦੇ ਨੇ, ਕੀ ਕੀ ਉਹਨਾਂ ਨੂੰ ਲੱਗਦਾ ਆ। ਜਿਹਨੂੰ ਜਿਵੇਂ ਫਰਜ਼ ਕਰ ਲਓ prostate Gland ਦਾ ਜਦੋਂ ਸਾਈਜ਼ ਵਧਣਾ ਸ਼ੁਰੂ ਹੋ ਗਿਆ, ਇਹ ਹੁੰਦਾ ਅਖਰੋਟ ਦੀ ਸ਼ੇਪ ਦਾ, ਵੱਧ ਕੇ ਕਾਫੀ ਵੱਡਾ ਵੀ ਹੋ ਜਾਂਦਾ ਕਈਆਂ ਦਾ, ਪਝੱਤਰ ਗ੍ਰਾਮ, ਅੱਸੀ ਗ੍ਰਾਮ, ਸੌ ਗ੍ਰਾਮ, ਡੇਢ ਸੌ ਗ੍ਰਾਮ ਤੱਕ ਵੀ ਲਾਸਟ ਸਟੇਜ ਤੱਕ ਇਹ ਚਲਾ ਜਾਂਦਾ।
ਹੂੰ
ਤਾਂ ਬੜੀ ਦਿੱਕਤ ਆਉਂਦੀ ਹੈ ਵਿਅਕਤੀ ਨੂੰ। ਉਹ ਜਾਊਗਾ, ਜਿਵੇਂ ਉਹਨੂੰ ਹਾਜਤ ਹੋਈ ਵੀ ਮੈਨੂੰ ਪਿਸ਼ਾਬ ਆਇਆ, ਉਹਨੂੰ ਲੱਗੂਗਾ ਵੀ ਇੱਥੋਂ ਮੇਰਾ ਜਿਹੜਾ ਮਸਾਨਾ ਆ ਪੂਰਾ ਭਰ ਗਿਆ, ਮੈਂ ਫਟਾਫਟ ਜਾਵਾਂ ਪਿਸ਼ਾਬ ਕਰਕੇ ਆਵਾਂ। ਉਹਨੂੰ ਲੱਗੂ ਵੀ ਬਹੁਤ ਖੁੱਲ੍ਹ ਕੇ ਆਊਗਾ ਪਿਸ਼ਾਬ।
ਹੂੰ
ਪਰ ਜਿਉਂ ਹੀ ਉਹ ਜਾਂਦਾ ਵਾਸ਼ਰੂਮ ਕਰਨ ਲਈ, ਪਿਸ਼ਾਬ ਕਰਨ ਲਈ ਜਾਂਦਾ, ਤਾਂ ਉਹ ਦੇਖੂਗਾ ਵੀ ਯਾਰ ਆ ਹੀ ਨਹੀਂ ਰਿਹਾ ਪਿਸ਼ਾਬ,
ਹੂੰ
ਨਿਕਲ ਨਹੀਂ ਰਿਹਾ ਪਿਸ਼ਾਬ ਅੰਦਰੋਂ, ਜਾਂ ਨਿਕਲ ਰਿਹਾ ਥੋੜ੍ਹੇ ਤੁਪਕੇ ਨਿਕਲ ਰਹੇ ਨੇ। ਬੜੀ ਜਲਣ ਹੁੰਦੀ ਆ, ਬੜੀ ਤਕਲੀਫ ਹੁੰਦੀ ਆ ਰੋਗੀ ਨੂੰ। ਤਾਂ ਫਿਰ ਪੰਜ ਸੱਤ ਮਿੰਟ ਉਹਨੂੰ ਜੱਦੋ ਜਹਿਦ ਤੋਂ ਬਾਅਦ ਥੋੜ੍ਹਾ ਜਿਹਾ ਯੂਰਿਨ ਪਾਸ ਹੁੰਦਾ, ਤਾਂ ਉਹਨੂੰ ਲੱਗਦਾ ਥੋੜ੍ਹਾ ਰਿਲੈਕਸ ਹੋ ਗਿਆ, ਤੇ ਫਿਰ ਉਹ ਆ ਜਾਂਦਾ ਵਾਪਸ ਦੁਬਾਰੇ ਫੇਰ ਲੱਗਦਾ।
ਜੀ। ਹਾਂ, ਅੱਛਾ, ਹਾਂ, ਜਦੋਂ ਖਾਲੀ ਨਹੀਂ ਹੋਇਆ,
ਕਿਉਂਕਿ ਮਸਾਨਾ ਖਾਲੀ ਨਹੀਂ ਹੋਇਆ, ਫੇਰ ਉਹਨੂੰ ਲੱਗਣਾ ਵੀ ਮੈਂ ਪਿਸ਼ਾਬ ਕਰਕੇ ਆਵਾਂ। ਤਾਂ ਬਹੁਤ ਬੜੀ ਦਿੱਕਤ ਪੈਦਾ ਹੋ ਜਾਂਦੀ ਹੈ। ਕਈ ਰੋਗੀਆਂ ਨੂੰ ਤਾਂ ਅੱਧਾ ਅੱਧਾ ਘੰਟਾ ਵੇਟ ਕਰਨੀ ਪੈਂਦੀ ਆ। ਇਹਦੇ 'ਚ ਹੁੰਦਾ ਕੀ ਹੈ, ਜਿਵੇਂ ਉਹਨੂੰ ਮਾੜੀ ਜਿਹੀ ਹਾਜਤ ਹੋਈ, ਉਹਨੇ ਸੋਚਿਆ ਚਲੋ ਪੰਜ ਸੱਤ ਮਿੰਟ ਤਾਂ ਹਰੇਕ ਬੰਦਾ ਹੈ ਨਾ ਵੇਟ ਕਰਦਾ, ਤਾਂ ਉਹਨੇ 'ਚ ਹੀ ਪਿਸ਼ਾਬ ਰੁਕਣਾ ਸ਼ੁਰੂ ਹੋ ਜਾਂਦਾ। ਹੁੰਦਾ ਕੀ ਆ, prostate ਦਾ ਸਾਈਜ਼ ਵੱਧ ਗਿਆ ਤੇ ਅਸੀਂ ਉਹਨੂੰ ਬਾਰ-ਬਾਰ ਉਹ ਕਰਦੇ ਹਾਂ।
ਹੂੰ
ਜਦੋਂ ਉੱਪਰੋਂ ਕਮਾਂਡ ਹੋਣੀ ਆ ਦਿਮਾਗ ਤੋਂ ਵੀ ਹੁਣ ਪਿਸ਼ਾਬ ਆ ਗਿਆ, ਅਸੀਂ ਚਲੇ ਗਏ, ਰੈਡੀ ਹਾਂ ਪਿਸ਼ਾਬ ਕਰਨ ਲਈ, ਤਾਂ ਕਮਾਂਡ ਤਾਂ ਹੋ ਗਈ ਉੱਪਰੋਂ, ਬ੍ਰੇਨ ਤੋਂ ਤਾਂ ਕਮਾਂਡ ਹੋ ਗਈ। ਉਹ ਉਹਦੀ ਇਨਫਲਾਮੇਸ਼ਨ ਕਹਿ ਲਓ, ਸਵੈਲਿੰਗ ਕਹਿ ਲਓ, ਜਾਂ ਉਹਦਾ ਸਾਈਜ਼ ਵਧਣ ਕਰਕੇ ਉਹ ਯੂਰੀਨਲ ਪਾਈਪ ਆ ਜਿਹੜੀ, ਉਹਨੂੰ ਪ੍ਰੈਸ ਕਰ ਲੈਂਦਾ ਫਿਰ ਉਹਦਾ ਆਪਣਾ ਹੀ ਸਾਈਜ਼, ਸਾਈਜ਼ ਵਧਣ ਕਰਕੇ ਕੋਈ ਚੀਜ਼ ਆ।
ਹਾਂ, ਵਧਣ ਦੇ ਨਾਲ, ਵਧਣ ਕਰਕੇ।
ਹੁਣ ਜਿਵੇਂ ਹੁਣ ਆਪਾਂ ਫਰਜ਼ ਕਰ ਲਓ ਕੋਈ ਸਾਡੇ ਕੋਲੇ ਇੱਕ ਸੈਂਟੀਮੀਟਰ ਜਗ੍ਹਾ ਆ, ਉਧਰੋਂ ਉਹਦਾ ਸਾਈਜ਼ ਵੱਧ ਗਿਆ ਤੇ ਉਹ ਜਗ੍ਹਾ ਘਟ ਗਈ ਨਾ, ਤਾਂ ਫਿਰ ਕਮਾਂਡ ਹੋਈ ਜਾਂਦੀ ਹੈ, ਸਾਨੂੰ ਹਾਜਤ ਹੋਈ ਜਾਂਦੀ ਹੈ ਪਿਸ਼ਾਬ ਕਰਨ ਦੀ। ਉਹ ਯੂਰੀਨਲ ਪਾਈਪ ਨੂੰ ਢਿੱਲੀ ਨਹੀਂ ਛੱਡਦਾ, ਕਿਉਂਕਿ ਉਹਦਾ ਸਾਈਜ਼ ਹੀ ਵੱਧ ਗਿਆ।
ਹੂੰ
ਉਹ ਜਿੰਨੀ ਕੁ ਸਮਰੱਥਾ ਉਨਾ ਕੁ ਪਿੱਛੇ ਹੁੰਦਾ, ਉਨਾ ਕੁ ਯੂਰਿਨ ਨਿਕਲ ਜਾਂਦਾ। ਇਹ ਕਾਰਨ ਹੋ ਜਾਂਦਾ ਇਹਦੇ ਵਿੱਚ। ਤਾਂ ਫਿਰ ਕਈ ਵਾਰ ਕੀ ਲੱਗਦਾ ਫਿਰ ਬੰਦੇ ਨੂੰ, ਜਿਨ੍ਹਾਂ ਨੂੰ ਮਤਲਬ ਉਸ ਲੈਵਲ ਦਾ ਹਾਲੇ ਸਾਈਜ਼ ਨਹੀਂ ਵਧਿਆ, ਅਰਲੀ ਸਟੇਜ ਆ, ਤਾਂ ਉਹਨੂੰ ਇਹ ਲੱਗੂਗਾ ਵੀ ਪਿਸ਼ਾਬ ਦੀ ਧਾਰ ਆ ਜਿਹੜੀ, ਉਹਦਾ ਫਲੋ ਨਹੀਂ ਬਣ ਰਿਹਾ। ਇਹ ਆਮ ਹੀ ਪਤਾ ਲੱਗ ਜਾਂਦੇ ਜੀ। ਹੁਣ ਆਮ ਤਾਂ ਦੇਖੋ ਐਲੋਪੈਥੀ 'ਚ ਜਾਂਦੇ, ਉਹ ਟੈਸਟ ਕਰਦੇ ਨੇ, ਸਾਰਾ ਕੁਝ ਕਰਦੇ ਨੇ, ਪਰ ਇਹ ਆਮ ਸਾਨੂੰ ਜੇ ਅਸੀਂ ਸਮਝਾਂਗੇ ਜਾਂ ਜਿਹੜੇ ਲੋਕ ਇਸ ਆਪਣੇ ਵੀਡੀਓ ਨੂੰ ਦੇਖਣਗੇ ਉਹਨਾਂ ਨੂੰ ਪਤਾ ਲੱਗ ਜੂਗਾ। ਖਾਸ ਕਰਕੇ ਪੰਜਾਹ ਪਲੱਸ ਨੂੰ ਹਰ ਬੰਦੇ ਨੂੰ ਇਹ ਵੀਡੀਓ ਦੇਖਣੀ ਚਾਹੀਦੀ ਆ। ਤਾਂ ਉਹਦਾ ਉਹਦਾ ਪਿਸ਼ਾਬ ਆ ਜਿਹੜਾ ਉਹਦੇ ਕੱਪੜਿਆਂ ਤੇ, ਪੈਂਟ ਤੇ, ਪਜਾਮੇ ਤੇ, ਹੇਠਾਂ ਮੂਹਰੀ ਤੇ ਗਿਰਨਾ ਸ਼ੁਰੂ ਹੋ ਜਾਂਦਾ, ਧਾਰ ਨਹੀਂ ਬਣਦੀ ਤੇ ਇਰੈਕਸ਼ਨ ਦੀ ਕਮੀ ਹੋ ਜਾਂਦੀ ਹੈ।
ਮਤਲਬ ਧਾਰ ਪ੍ਰੋਪਰ ਨਹੀਂ ਬਣਦੀ।
ਇੱਕ ਜਿੰਨੀ ਕੁ ਨਾਰਮਲ ਇਰੈਕਸ਼ਨ ਚਾਹੀਦੀ ਹੈ ਯੂਰਿਨ ਪਾਸ ਕਰਨ ਲਈ, ਤਾਂ ਉਹਦੀ ਜਿਹੜੀ ਪੈਨਿਸ ਆ, ਲਿੰਗ ਆ ਜਿਹੜਾ, ਉਹਦਾ ਸਾਈਜ਼ ਘਟਣਾ ਸ਼ੁਰੂ ਹੋ ਜਾਂਦਾ, ਉਹ ਅੰਦਰ ਨੂੰ ਜਾਣਾ ਸ਼ੁਰੂ ਹੋ ਜਾਂਦਾ।
ਅੱਛਾ, ਇਹ ਵੀ prostate ਗਲੈਂਡ ਨਾਲ?
ਇਹ prostate ਗਲੈਂਡ ਨਾਲ ਜੁੜਿਆ ਹੋਇਆ ਮੁੱਦਾ। ਆਮ ਲੋਕ ਸੋਚਦੇ ਨੇ ਪਤਾ ਨਹੀਂ ਏਜ ਪ੍ਰੋਸੈਸ ਆ ਇੱਕ, ਜਦ ਕਿ ਬਿਲਕੁਲ ਗਲਤ ਧਾਰਨਾ ਆ। prostate ਗਲੈਂਡ ਨਾਲ ਜੁੜੀ ਹੋਈ ਇਹ ਸਮੱਸਿਆ ਹੁੰਦੀ ਹੈ। ਤਾਂ ਉਹਦੇ ਫਿਰ ਕੱਪੜੇ ਖਰਾਬ ਹੁੰਦੇ ਨੇ ਤੇ ਬੜੀ ਦਿੱਕਤ ਹੁੰਦੀ ਹੈ, ਖਾਸ ਕਰਕੇ ਰਾਤ ਨੂੰ ਜਦੋਂ ਸਿੱਧਾ ਲੇਟ ਜਾਂਦਾ ਵਿਅਕਤੀ, ਤਾਂ ਉਦੋਂ ਲੱਗੂਗਾ ਵੀ ਮਸਾਨਾ ਭਰਿਆ ਵਾ, ਮੈਂ ਹੁਣ ਸੌਣ ਲੱਗਿਆ, ਮੈਂ ਪਿਸ਼ਾਬ ਕਰਿਆ ਪਿਸ਼ਾਬ ਕਰਿਆ ਆਊਗਾ, ਥੋੜ੍ਹਾ ਬਹੁਤਾ ਆਊਗਾ, ਤਾਂ ਫੇਰ ਆ ਕੇ ਪਊਗਾ, ਫੇਰ ਅੱਧੇ ਘੰਟੇ ਬਾਅਦ, ਫੇਰ ਥੋੜ੍ਹੀ ਦੇਰ ਬਾਅਦ, ਫੇਰ ਇੱਦਾਂ ਬੜੀ ਦਿੱਕਤ ਆਉਂਦੀ ਆ। ਕਈ ਵਾਰ ਤਾਂ ਬੜੀ ਸ਼ਰਮ ਵੀ ਮਹਿਸੂਸ ਹੁੰਦੀ ਹੈ ਜਦੋਂ ਕੱਪੜੇ ਫਿਰ ਸਮੈਲ ਆਉਣੀ ਸ਼ੁਰੂ ਹੋ ਜਾਂਦੀ ਹੈ ਵਿਅਕਤੀ ਚੋਂ।
ਹੂੰ
ਤੁਸੀਂ ਦੇਖਿਆ ਹੋਣਾ ਕਈ ਲੋਕਾਂ ਕੋਲ ਤੁਸੀਂ ਬੈਠੋਗੇ, ਉਹਨਾਂ ਕੋਲੋਂ ਯੂਰਿਨ ਦੀ ਸਮੈਲ ਆਉਂਦੀ ਆ, ਤਾਂ ਉੱਥੇ ਕਿਤੇ ਨਾ ਕਿਤੇ ਜਾਂ ਤਾਂ ਉਹ ਡਾਇਬੀਟਿਕ ਆ ਸਵੀਅਰ, ਉਹਦੇ ਨਾਲ ਵੀ ਹੋ ਜਾਂਦਾ, ਪਰ ਜ਼ਿਆਦਾਤਰ prostate ਗਲੈਂਡ ਨਾਲ, ਕਿਉਂਕਿ ਫਿਰ ਕਈ ਵਾਰ ਕੀ ਹੁੰਦਾ ਵੀ ਯੂਰਿਨ ਪਾਸ ਕੀਤਾ, ਵਿਅਕਤੀ ਆ ਕੇ ਬੈਠ ਗਿਆ, ਤਾਂ ਉਹ ਥੋੜ੍ਹਾ ਲੀਕੇਜ ਹੋਣੀ ਸ਼ੁਰੂ ਹੋ ਜਾਂਦੀ ਆ।
ਹੂੰ ਹੂੰ ਅੱਛਾ, ਇਹਦੇ ਚ ਲੀਕੇਜ ਵੀ ਹੁੰਦੀ ਹੈ?
ਲੀਕੇਜ ਵੀ ਹੁੰਦੀ ਆ, ਜਾਂ ਥੋੜ੍ਹੀ ਥੋੜ੍ਹੀ ਦੇਰ ਬਾਅਦ ਲੀਕ ਹੋਣਾ ਸ਼ੁਰੂ ਹੋ ਜਾਂਦਾ ਪਿਸ਼ਾਬ। ਉਹ ਮਤਲਬ ਇੱਦਾਂ ਇਹਦੀਆਂ ਅਲੱਗ-ਅਲੱਗ ਸਟੇਜਿਸ ਨੇ, ਅਲੱਗ-ਅਲੱਗ ਉਹਦੇ ਫਿਰ ਉੱਦਾਂ ਸਿੰਪਟਮ ਨੇ।
ਅੱਛਾ, ਤੇ ਇਹਦੇ ਤੋਂ ਇਲਾਜ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਗੱਲ ਕਰੂੰਗਾ ਵੀ ਇਹਦੇ ਤੋਂ ਬਚਿਆ ਕਿਵੇਂ ਜਾ ਸਕਦਾ? ਜਿਹੜੇ ਲੋਕ ਹਾਲੇ ਪੰਜਾਹ ਪਲੱਸ ਨੇ, ਕੀ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ?
ਹਾਂ ਬਿਲਕੁਲ, ਇਹਦਾ ਪ੍ਰੀਵੈਂਸ਼ਨ 'ਚ ਸਾਨੂੰ ਚਾਲੀ ਸਾਲ ਦੀ ਉਮਰ ਤੋਂ ਧਿਆਨ ਰੱਖ ਲੈਣਾ ਚਾਹੀਦਾ।
ਹਾਂ, ਬੇਸਿਕ ਜਿਹੀਆਂ ਉਹ ਗੱਲਾਂ ਦੱਸੋ ਜਿਹਦੇ ਕਰਕੇ ਇਹਦੇ ਤੋਂ ਬਚਾਅ ਹੋ ਸਕੇ।
ਦੇਖੋ, ਇਹਦੇ ਤੋਂ ਬਚਾਉਣ ਦੇ ਜਿਹੜੇ ਆਚਾਰਿਆ ਜੀ ਸਾਡੇ ਕੋਲੇ ਪ੍ਰੀਵੈਂਸ਼ਨ ਹੈਗੀ ਆ, ਜਿਹੜਾ ਸਾਨੂੰ ਜੋ ਉਪਚਾਰ ਦੇ ਰੂਪ ਦੇ ਵਿੱਚ ਕਹਿ ਲਓ ਜਾਂ ਪਰਹੇਜ਼ ਦੇ ਰੂਪ ਦੇ ਵਿੱਚ ਕਹਿ ਲਓ, ਉਹਦੇ 'ਚ ਕੀ ਹੈ, ਜਿਵੇਂ ਜਦੋਂ ਵੀ ਸਾਨੂੰ ਲੱਗੇ ਵੀ ਮੈਨੂੰ ਪਿਸ਼ਾਬ ਆਇਆ, ਕਦੇ ਵੀ ਨਹੀਂ ਰੋਕਣਾ, ਇਮੀਡੀਏਟਲੀ ਉਹਦੇ 'ਤੇ ਰਿਐਕਟ ਕਰਨਾ ਹੈ, ਚਾਹੇ ਅਸੀਂ ਸਫ਼ਰ ਦੇ ਦੌਰਾਨ ਆ।
ਹੂੰ ਹੂੰ ਹੂੰ
ਹੁੰਦਾ ਕੀ ਆ, ਲੋਕ ਗਲਤੀ ਕਰਦੇ ਨੇ, ਸਫ਼ਰ 'ਚ ਨੇ, ਫਰਜ਼ ਕਰ ਲਓ ਆਪਾਂ ਨੇ ਇੱਥੋਂ ਜਾਣਾ ਦਿੱਲੀ ਨੂੰ, ਤਾਂ ਅਸੀਂ ਸੋਚਦੇ ਹਾਂ ਯਾਰ ਅਸੀਂ ਆਪਣੇ ਆਪ ਹੀ ਤੈਅ ਕਰ ਲੈਂਦੇ ਹਾਂ ਵੀ ਮੈਂ ਇੰਨਾ ਸਮਾਂ ਬਚਾ ਲੂੰਗਾ, ਮੈਂ ਹੁਣ ਉੱਥੇ ਜਾ ਕੇ ਰੁਕੂੰਗਾ।
ਹੂੰ ਹੂੰ।
ਜੇ ਤੁਹਾਨੂੰ ਅੱਧੇ, ਫਰਜ਼ ਕਰ ਲਓ ਤੁਸੀਂ ਘੰਟੇ ਦਾ ਮੈਯਰ ਕਰ ਲਿਆ, ਤਾਂ ਤੁਹਾਨੂੰ ਵੀਹ ਮਿੰਟ ਬਾਅਦ, ਪੱਚੀ ਮਿੰਟ ਬਾਅਦ ਯੂਰਿਨ ਦੀ ਹਾਜਤ ਹੋਈ, ਤਾਂ ਤੁਸੀਂ ਸੋਚਦੇ ਹੋ ਚੱਲ ਹੁਣ ਰੁਕਣਾ ਹੀ ਆ ਆਪਾਂ ਨੇ।
ਹੂੰ।
ਇਹ ਚੀਜ਼ ਇਹਦੇ 'ਚ ਬੜੀ ਖਤਰਨਾਕ ਸਿੱਧ ਹੁੰਦੀ।
ਅੱਛਾ, ਫਿਰ ਜਿਹੜਾ ayurveda ਨੇ ਉਹ ਸਿਧਾਂਤ ਨਿਰਧਾਰਤ ਕੀਤਾ ਸੀ ਵੀ ਵੇਗ ਨਹੀਂ ਰੋਕਣੇ।
ਹਾਂ, ਕੋਈ ਵੀ ਵੇਗ, ਹਾਂ ਬਸ ਇੱਥੇ ਗੱਲ ਉਹ ਲਾਗੂ ਹੁੰਦੀ ਆ।
ਹੂੰ।
ਕੋਈ ਵੀ ਵੇਗ ਆ, ਚਾਹੇ ਉਹ ਯੂਰਿਨ ਦਾ ਆ, ਚਾਹੇ ਮਲ ਤਿਆਗਣ ਦਾ ਆ, ਜਾਂ ਕੋਈ ਵੀ ਆ, ਚਾਹੇ ਤੁਹਾਨੂੰ ਛਿੱਕ ਆਉਂਦੀ ਆ ਜਾਂ ਤੁਸੀਂ ਹਵਾ ਪਾਸ ਕਰਨੀ ਆ, ਜਿਹਨੂੰ ਪੱਦ ਕਹਿੰਦੇ ਆ ਆਪਾਂ, ਉਹ ਕਿਸੇ ਵੀ ਵੇਗ ਨੂੰ ਜਦੋਂ ਅਸੀਂ ਰੋਕਾਂਗੇ ਤਾਂ ਅੰਦਰ ਵਿਕ੍ਰਿਤੀ ਪੈਦਾ ਹੋਊ।
ਹੂੰ। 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 ਹਾਂ, ਕਈ ਲੋਕ ਤਾਂ ਅੱਜ ਕੱਲ੍ਹ ਮੈਂ ਤਾਂ ਇਹ ਦੇਖਦਾ ਵੀ ਛਿੱਕ ਮਾਰਨ ਲੱਗੇ ਵੀ ਸੋਚਦੇ ਨੇ ਵੀ ਸੁਸਾਇਟੀ।
ਹੂੰ। ਸੋਚਦੇ ਕੀ, ਤੁਸੀਂ ਦੇਖੋ ਹੁਣ ਰਿਵਾਜ ਦੇਖੋ, ਪੱਦ, ਛਿੱਕ ਤੇ ਡਕਾਰ ਤਿੰਨੇ ਦੇਹ ਦਾ ਸ਼ਿੰਗਾਰ।
ਜੀ। ਹੂੰ। ਹੂੰ।
ਅਸੀਂ ਛਿੱਕ ਮਾਰ ਕੇ ਕੀ ਕਹਿੰਦੇ ਆ? ਸੌਰੀ।
ਹੂੰ।
ਪਹਿਲਾਂ ਲੋਕ ਕੀ ਕਹਿੰਦੇ ਸੀ? ਰਾਮ, ਵਾਹਿਗੁਰੂ, ਆਮ ਬੱਚਿਆਂ ਨੂੰ ਦੱਸਿਆ ਜਾਂਦਾ ਸੀਗਾ, ਹੈ ਨਾ, ਜਾਂ ਆਮ ਜਿਹੜੇ ਹਿੰਦੂ ਪਰਿਵਾਰ ਨੇ ਉੱਥੇ ਜੈ ਮਾਤਾ ਦੀ ਜਾਂ ਕੁਛ ਵੀ, ਮਤਲਬ ਅਸੀਂ ਇੱਕ ਸ਼ੁਕਰ ਅਦਾ ਕਰਦੇ ਸੀਗੇ ਵੀ ਛਿੱਕ ਆ ਗਈ, ਉਹਦਾ ਵੇਗ ਆ ਗਿਆ।
ਹੂੰ। ਹਾਂ। ਹੂੰ। ਹਾਂ।
ਹੁਣ ਅਸੀਂ ਕਹਿੰਦੇ ਹਾਂ ਸੌਰੀ।
ਸੌਰੀ ਵੀ।
ਮਤਲਬ ਇੱਕ ਮਤਲਬ ਉਹ ਚੀਜ਼ ਦੀ ਧਾਰਨਾ ਬਣਾਤੀ।
ਹਾਂ,
ਜਦੋਂ ਅਸੀਂ ਸੌਰੀ ਕਹਾਂਗੇ ਤਾਂ ਇੱਕ ਗਿਲਟੀ ਫੀਲ ਵਾਲਾ ਵੀ ਮੈਂ ਕੋਈ ਗਲਤੀ ਕਰ ਲਈ, ਸ਼ਰਮਨਾਕ ਬਣਾਤਾ ਇਸ ਚੀਜ਼ ਨੂੰ, ਤੰਦਰੁਸਤੀ ਦੀ ਨਿਸ਼ਾਨੀ ਆ।
ਇਹਨੂੰ ਸ਼ਰਮਨਾਕ ਬਣਾਤਾ ਦੇਖੋ, ਜਦ ਕਿ ਤੰਦਰੁਸਤੀ ਦੀ ਨਿਸ਼ਾਨੀ ਹੈ।
ਇਦਾਂ ਹੀ ਜਦੋਂ ਅਸੀਂ ਵਾਯੂ ਪਾਸ ਕਰਦੇ ਹਾਂ, ਹਵਾ ਪਾਸ ਹੁੰਦੀ ਆ, ਹਵਾ ਸਰਦੀ ਆ, ਉਹਦਾ 'ਚ ਤਾਂ ਬੜਾ ਔਖਾ।
ਹੂੰ।
ਕਈ ਤਾਂ ਹੁਣ ਅੱਜ ਕੱਲ੍ਹ ਇਦਾਂ ਦਾ ਰਿਵਾਜ ਆ ਵੀ ਰੋਕੀ ਉਹ ਰੱਖਦੇ ਨੇ, ਉਹ ਜਦੋਂ ਰੋਕੀ ਰੱਖਦੇ ਨੇ ਫਿਰ ਉਹ ਅੰਦਰ ਸੜਨ ਲੱਗ ਜਾਂਦੀ ਆ, ਫਿਰ ਗੰਦੀ ਹਵਾ ਪਾਸ ਹੋਣੀ ਸ਼ੁਰੂ ਹੋ ਜਾਂਦੀ ਆ। ਚਲੋ ਇਹ ਵਿਸ਼ਾ ਇੱਕ ਅਲੱਗ ਹੋ ਜਾਊਗਾ ਆਪਣਾ, ਮਤਲਬ ਆਪਾਂ ਗੱਲ ਕਰਦੇ ਹਾਂ prostate Gland ਦੀ।
ਚਲੋ ਇਹਦੇ ਤੇ ਬਾਅਦ ਚ ਕਰ ਲਾਂਗੇ। ਹਾਂ, ਉਹ ਕਿਵੇਂ ਪ੍ਰੀਵੈਂਸ਼ਨ, ਮਤਲਬ ਇੱਕ ਤਾਂ ਤੁਸੀਂ ਦੱਸਿਆ ਵੀ ਜਿਹੜਾ ਵੇਗ ਆ ਜਦੋਂ ਵੀ ਆ ਗਿਆ, ਜਦੋਂ ਵੀ ਸਾਨੂੰ ਯੂਰਿਨ ਦਾ ਯੂਰ ਪੰਜ ਚਾਰ ਮਿੰਟ ਤਾਂ, ਕਿਉਂਕਿ
ਹਾਂ, ਪੰਜ ਚਾਰ ਮਿੰਟ, ਚਲੋ ਦਸ ਮਿੰਟ ਤੱਕ ਹੋ ਜਾਣਾ ਚਾਹੀਦਾ।
ਹੂੰ।
ਆਮ ਸ਼ਾਸਤਰ ਨੇ ਦੱਸਿਆ ਸੋਲਾਂ ਮਿੰਟ ਅਸੀਂ ਵੇਟ ਕਰ ਸਕਦੇ ਹਾਂ।
ਅੱਛਾ, ਸ਼ਾਸਤਰ ਦਾ ਇਹ ਵਿਧਾਨ ਆ ਵੀ ਸੋਲਾਂ ਮਿੰਟ ਤੱਕ ਵੇਟ ਕਰ ਸਕਦੇ।
ਸੋਲਾਂ ਮਿੰਟ ਸਾਨੂੰ ਵੇਟ ਕਰ ਸਕਦੇ ਹਾਂ, ਪਰ ਉਹ ਤੋਂ ਬਾਅਦ ਤਾਂ ਫਿਰ ਸਾਨੂੰ ਵਿਅਕਤੀਗਤ ਰੂਪ 'ਚ ਸਾਨੂੰ ਸਮਝਣਾ ਪਊਗਾ ਵੀ ਅਸੀਂ ਗਲਤ ਕਰ ਰਹੇ ਹਾਂ। ਹੋਰ ਦੂਜਾ, ਜਿਵੇਂ ਹੁਣ ਅਸੀਂ ਕੰਮ ਕਰਦੇ ਹਾਂ ਬੈਠੇ, ਤਾਂ ਇਹਦੇ 'ਚ ਵੀ ਇਹੀ ਆ ਗਿਆ। ਅੱਜ ਕੱਲ੍ਹ ਲਾਈਫ ਸਟਾਈਲ ਦੀ ਪਹਿਲਾਂ ਗੱਲ ਕਰ ਲਈਏ। ਕਈ ਲੋਕ ਜਿਵੇਂ ਹੁਣ ਆਫਿਸ ਦੇ ਵਿੱਚ ਕੰਮ ਕਰਦੇ ਨੇ, ਉਹ ਸੋਚਦੇ ਨੇ ਵੀ ਮੈਨੂੰ ਲੰਚ ਹੋਊਗਾ ਡੇਢ ਵਜੇ, ਉਦੋਂ ਹੀ ਵਾਸ਼ਰੂਮ ਜਾ ਆਵਾਂਗੇ, ਖਾਣਾ ਖਾ ਲਾਂਗੇ, ਸਾਰਾ ਕੁਛ। ਦੇਖੋ, ਪਹਿਲਾਂ ਪਹਿਲਾਂ ਬੰਦੇ ਨੂੰ ਲੱਗਦਾ ਆ, ਹੌਲੀ ਹੌਲੀ ਉੱਦਾਂ ਦਾ ਸੁਭਾਅ ਬਣ ਜਾਂਦਾ, ਫਿਰ ਉਹਨੂੰ ਹਾਜਤ ਡੇਢ ਵਜੇ ਹੋਣੀ ਸ਼ੁਰੂ ਹੋ ਜਾਂਦੀ। It means ਅਸੀਂ ਨੇ ਕ੍ਰੀਏਟ ਕਰ ਲਈ ਅੰਦਰ।
ਹੂੰ ਹੂੰ ਹੂੰ।
ਤੇ ਫਿਰ ਕਈ ਲੋਕ ਤੁਸੀਂ ਦੇਖਿਆ ਹੋਣਾ, ਜੇ ਮੈਂ ਕਹਿਣਾ ਵੀ ਯਾਰ ਪਾਣੀ ਪੀਆ ਕਰੋ ਪੂਰਾ, ਉਹ ਕਹਿਣਗੇ ਫਿਰ ਪਿਸ਼ਾਬ ਆਉਂਦਾ ਵਾਰ-ਵਾਰ। ਮੈਂ ਕਿਹਾ ਫਿਰ ਪਿਸ਼ਾਬ ਕਰੋ ਵਾਰ-ਵਾਰ, ਜੇ ਆਉਂਦਾ ਯਾਰ ਕਰੋ ਤੁਸੀਂ, ਜੇ ਤੁਹਾਨੂੰ ਕੋਈ ਸਮੱਸਿਆ ਨਹੀਂ ਹੈਗੀ। ਜੇ ਸਮੱਸਿਆ ਤਾਂ ਉਹਦਾ ਆਪਾਂ ਹੱਲ ਦੇਖੋ ਤੁਸੀਂ। ਤਾਂ ਇਸੇ ਕਰਕੇ ਲੋਕ ਪਾਣੀ ਘਟਾ ਦਿੰਦੇ ਨੇ,
ਅੱਛਾ, ਵੀ ਯੂਰਿਨ ਆਊਗਾ,
ਉੱਥੇ ਫਿਰ ਇਨਫਲੇਮੇਸ਼ਨ ਹੋਣੀ ਸ਼ੁਰੂ ਹੋ ਜਾਂਦੀ ਹੈ prostate ਦੇ ਵਿੱਚ।
ਮਤਲਬ ਬਰਾਬਰ ਮਾਤਰਾ 'ਚ ਪਾਣੀ ਪੀਣਾ ਚਾਹੀਦਾ।
ਬਿਲਕੁਲ।
ਤੇ ਜਿਹੜਾ ਤੁਸੀਂ ਦੱਸਦੇ ਹੁੰਦੇ ਹੋ ਵੈਦ ਜੀ ਵੀ ਸਲਾਈਵਾ ਲੈ ਕੇ ਜਾਣਾ, ਉਹ ਵੀ ਕੰਮ ਕਰਦਾ ਹੈ ਇਹਦੇ 'ਚ?
ਬਿਲਕੁਲ। ਜਿਹੜਾ ਸਾਡਾ ਅੰਦਰ, ਜਿਵੇਂ ਅਸੀਂ ਨੇ ਪਾਣੀ ਪੀਣਾ ਹੈ, ਆਮ ਕੀ ਹੁੰਦਾ ਵੀ ਅਸੀਂ ਪਾਣੀ ਲੋੜ ਤੋਂ ਵੱਧ ਠੰਡਾ ਪੀਂਦੇ ਨੇ ਲੋਕ, ਜਾਂ ਕਈਆਂ ਨੂੰ ਇਹ ਵਹਿਮ ਹੋ ਜਾਂਦਾ ਵੀ ਗਰਮ ਪਾਣੀ ਪੀਣਾ ਚੰਗਾ, ਉਹ ਹਮੇਸ਼ਾ ਹੀ ਗਰਮੇ ਪਾਣੀ ਪੀਣਾ ਸ਼ੁਰੂ ਕਰ ਦਿੰਦੇ ਨੇ, ਚਾਹੇ ਗਰਮੀਆਂ ਨੇ।
ਹਾਂ, ਬਹੁਤ ਲੋਕ ਨੇ, ਬਹੁਤ ਲੋਕ ਨੇ।
ਉਹ ਚੀਜ਼ਾਂ ਮਤਲਬ ਹਮੇਸ਼ਾ ਹੀ ਦੇਖੋ, ਜਦੋਂ ਅਸੀਂ ਇੱਕ ਬੇਸਮਝੀ ਨਾਲ ਕੰਮ ਕਰਦੇ ਹਾਂ। ਇਹ ਜਿਹੜਾ ਪੰਜ ਭੌਤਿਕ ਸਰੀਰ ਆ, ਇਹ ਤੁਹਾਡਾ ਅਲੱਗ ਆ, ਮੇਰਾ ਅਲੱਗ ਆ, ਹੋਰ ਜਿੰਨੇ ਵੀ ਆਵਾਮ ਆ, ਦੁਨੀਆ ਆ, ਸਭ ਦਾ ਅਲੱਗ-ਅਲੱਗ ਪ੍ਰਕਿਰਤੀ ਆ।
ਹੂੰ।
ਹਰੇਕ ਲਈ ਗਰਮ ਪਾਣੀ ਚੰਗਾ ਨਹੀਂ, ਹਰੇਕ ਲਈ ਠੰਡਾ ਪਾਣੀ ਚੰਗਾ ਨਹੀਂ, ਹਰੇਕ ਲਈ ਕੋਸਾ ਪਾਣੀ ਚੰਗਾ ਨਹੀਂ, ਸਾਡੀ ਪ੍ਰਕਿਰਤੀ ਤੇ ਨਿਰਭਰ ਕਰਦਾ ਆ। ਜਦੋਂ ਅਸੀਂ ਕਿਸੇ ਸੱਜਣ ਵਿਅਕਤੀ ਨਾਲ ਜੁੜਦੇ ਹਾਂ ਜਾਂ ਕਿਸੇ ਚੰਗੇ ਵੈਦ ਨਾਲ ਜੁੜਦੇ ਹਾਂ, ਤਾਂ ਸਾਨੂੰ ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈ ਵੀ ਮੇਰੀ ਪ੍ਰਕਿਰਤੀ ਕੀ ਆ।
ਹੂੰ।
ਫਿਰ ਉਹਦੇ ਅਨੁਸਾਰ ਜਿਵੇਂ ਹੁਣ ਪਿੱਤ ਪ੍ਰਕਿਰਤੀ ਵਾਲੇ ਨੂੰ ਆਪਾਂ ਆਵੇਂ ਦੱਸਦੇ ਹਾਂ ਵੀ ਬਹੁਤਾ ਗਰਮ ਪਾਣੀ ਜਾਂ ਕੋਸਾ ਹਮੇਸ਼ਾ ਨਹੀਂ ਪੀਣਾ ਚਾਹੀਦਾ, ਉਹਨੂੰ ਤਾਜ਼ੇ ਪਾਣੀ ਵਰਗਾ ਪੀਣਾ ਚਾਹੀਦਾ। ਕਫ ਵਾਲੇ ਨੂੰ ਥੋੜ੍ਹਾ ਗਰਮ ਪੀਣਾ ਚਾਹੀਦਾ, ਵਾਯੂ ਵਾਲੇ ਨੂੰ ਹਲਕਾ ਕੋਸਾ ਪੀ ਲੈਣਾ ਚਾਹੀਦਾ। ਉਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਆ ਜਾਂਦੀਆਂ ਨੇ।
ਚਲੋ ਇਹਦੇ ਤੇ ਇੱਕ ਪਾਣੀ ਤੇ ਆਪਾਂ ਸਪੈਸ਼ਲ ਐਪੀਸੋਡ ਬਣਾਵਾਂਗੇ। ਤੇ ਜਿਹੜੇ prostate Gland ਤੋਂ ਮੈਂ ਪਹਿਲਾਂ ਦੀ ਗੱਲ ਕਰਦਾ ਸੀ ਕਿ ਬਚਤ ਰਹਿ ਸਕੇ, ਇੱਕ ਤਾਂ ਤੁਸੀਂ ਦੱਸਿਆ ਵੀ ਪਾਣੀ ਪ੍ਰੋਪਰ ਪੀਣਾ ਚਾਹੀਦਾ, ਜਦੋਂ ਯੂਰਿਨ ਆ ਗਿਆ ਤੁਰੰਤ ਪਾਸ ਕਰਨਾ ਚਾਹੀਦਾ।
ਹਾਂ, ਇੱਕ ਸਲਾਈਵੇ ਦੀ ਜਿਹਦੀ ਆਪਾਂ ਗੱਲ ਕਰਦੇ।
ਜੀ, ਪੀਐਚ ਲੈਵਲ।
ਜੇ ਤੁਹਾਨੂੰ ਲੱਗਦਾ ਵੀ ਤੁਹਾਨੂੰ ਕੋਈ ਯੂਰੀਨਲ ਟਰੈਕ ਤੇ ਸਮੱਸਿਆ ਆ ਰਹੀ ਹੈ, ਤਾਂ ਤੁਸੀਂ ਪਾਣੀ ਨੂੰ ਪੀਓ, ਇੱਦਾਂ ਮੂੰਹ 'ਚ ਘੁਮਾਓ, ਫਿਰ ਉਹਨੂੰ ਅੰਦਰ ਲੈ ਕੇ ਜਾਓ। ਇਹ ਆਦਤ ਜ਼ਰੂਰ ਬਣਾ ਲੈਣੀ ਚਾਹੀਦੀ ਆ। ਜੇ ਤਾਂ ਹੈਰੀਡਿਟਰੀ ਵੀ ਆ, ਆਮ ਪਤਾ ਹੀ ਆ ਵੀ ਫਾਦਰ ਨੂੰ ਪ੍ਰੋਬਲਮ ਹੋਈ prostate ਦੀ, ਕਿਉਂਕਿ ਇਹ ਇੱਕ ਨੈਚੁਰਲ ਪ੍ਰੋਸੈਸ ਆ। ਮੇਲ ਦੇ ਵਿੱਚ ਇਹ ਤਾਂ ਹੈ ਹੀ ਨਹੀਂ ਵੀ prostate ਦੀ ਪ੍ਰੋਬਲਮ ਹੋ ਗਈ। prostate ਤਾਂ ਪਹਿਲਾਂ ਹੀ ਆ ਆਲਰੇਡੀ, ਪਰਮਾਤਮਾ ਨੇ ਲਾ ਕੇ ਭੇਜਿਆ। ਹੌਲੀ ਹੌਲੀ ਜਦੋਂ ਆ ਫੁੱਲ ਸਾਈਜ਼ ਹੁੰਦਾ, ਅਖਰੋਟ ਦੇ ਸਾਈਜ਼ ਦਾ ਬਣ ਜਾਂਦਾ, ਉਹਨੂੰ ਉਸੇ ਸਾਈਜ਼ 'ਚ ਬਰਕਰਾਰ ਰੱਖਣ ਲਈ ਇਹ ਸਾਰੀਆਂ ਚੀਜ਼ਾਂ ਸਾਨੂੰ ਕਰਨੀਆਂ ਚਾਹੀਦੀਆਂ ਨੇ।
ਹਾਂ,
ਤੇ ਲੋੜ ਅਨੁਸਾਰ ਸਾਨੂੰ ਸੈਰ ਕਰਨੀ ਚਾਹੀਦੀ ਆ, ਲੋੜ ਅਨੁਸਾਰ ਸਾਨੂੰ ਯੋਗਾ ਕਰਨਾ ਚਾਹੀਦਾ, ਲੋੜ ਅਨੁਸਾਰ ਸਾਨੂੰ ਐਕਸਰਸਾਈਜ਼ਸ ਨੇ ਜਿਹੜੀਆਂ ਉਹ ਕਰਨੀਆਂ ਚਾਹੀਦੀਆਂ ਨੇ।
ਹੂੰ। ਅੱਛਾ, ਇਹ ਕੀ ਫਿਰ ਜਿਹੜੇ ਸੀਟਿੰਗ ਜੌਬ ਵਾਲੇ ਲੋਕ ਨੇ?
ਹਾਂ, ਸਿਟਿੰਗ ਜੋਬ ਵਾਲਿਆਂ ਲਈ ਉਹ, ਕਿਉਂਕਿ ਮਾਡਰਨ ਲਾਈਫ ਆ, ਹਰ ਬੰਦਾ ਕੋਈ ਨਾ ਕੋਈ ਤਾਂ ਕੰਮ ਕਰਦਾ।
ਮੈਂ ਕਹਿ ਰਿਹਾ ਸੀ ਵੀ ਸੀਟਿੰਗ ਜੌਬ ਵਾਲੇ ਨੂੰ ਜ਼ਿਆਦਾ ਸਮੱਸਿਆ ਆ ਸਕਦੀ ਹੈ।
ਬਹੁਤ ਆਉਂਦੀ ਹੈ, ਵੱਧ ਆਉਂਦੀ ਹੈ ਸਿਟਿੰਗ ਜੋਬ ਵਾਲਿਆਂ ਨੂੰ। ਇੱਕ ਤਾਂ ਸਾਨੂੰ ਟਾਈਮ ਦਾ ਨਹੀਂ ਪਤਾ ਲੱਗਦਾ ਕੰਮ ਕਰਦਿਆਂ ਕਰਦਿਆਂ ਨੂੰ, ਦੂਜੀ ਗੱਲ ਅਸੀਂ ਬੈਠੇ ਰਹਿੰਦੇ ਹਾਂ, ਪੋਸਚਰ ਸਾਡਾ ਲੱਤਾਂ ਲਮਕੀਆਂ ਹੋਈਆਂ ਨੇ, ਤਾਂ ਉਹ ਉਸ ਅਸੀਂ ਪੋਸਚਰ 'ਚ ਰਹਿੰਦੇ ਹਾਂ। ਪਹਿਲਾਂ ਲੋਕ ਚੌਂਕੜਾ ਮਾਰਦੇ ਸੀ, ਉਹ ਹੁਣ ਸੰਭਵ ਨਹੀਂ। ਜੇ ਆਪਾਂ ਕਹੀਏ ਵੀ ਲਾਈਫ ਸਟਾਈਲ ਚੇਂਜ ਕਰ ਲਓ, ਉਹ ਵੀ ਸੰਭਵ ਨਹੀਂ ਹੈਗਾ ਆਚਾਰਿਆ ਜੀ ਅੱਜ ਦੇ ਸਮੇਂ ਦੇ ਵਿੱਚ। ਜੇ ਕੋਈ ਬੰਦਾ ਹੁਣ ਜੋਬ ਕਰ ਰਿਹਾ, ਉਹਦਾ ਘਰ ਪਰਿਵਾਰ ਸਾਰਾ ਕੁਝ ਉੱਥੋਂ ਚੱਲਦਾ, ਆਪਾਂ ਉਹਨੂੰ ਕਹੀਏ ਵੀ ਤੂੰ ਚੌਂਕੜੀ ਮਾਰ ਕੇ ਬੈਠਿਆ ਕਰ ਯਾਰ ਦਿਨ 'ਚ, ਤਾਂ ਉਹ ਕਿਵੇਂ ਸੰਭਵ ਹੋ ਜਾਊਗਾ?
ਹਾਂ ਬਿਲਕੁਲ। ਹੂੰ। ਹੂੰ। ਹਾਂ, ਉਹ ਕਿਵੇਂ ਪੋਸੀਬਲ ਹੀ ਨਹੀਂ ਪ੍ਰੋਟੋਕੋਲ।
ਤਾਂ ਪ੍ਰੋਟੋਕੋਲ ਹੀ ਨਹੀਂ ਹੈਗਾ ਉਹਦੇ ਆਫਿਸ ਦਾ।
ਹਾਂ ਹਾਂ ਹਾਂ।
ਸੋ ਸਾਨੂੰ ਉਸ ਮਾਡਰਨ ਲਾਈਫ ਸਟਾਈਲ ਦੇ ਵਿੱਚ ਕੀ ਕੀ ਸਾਵਧਾਨੀਆਂ ਅਸੀਂ ਵਰਤੀਏ। ਆਮ ਹੁਣ ਕੀ ਹੁੰਦਾ ਹੈ, ayurveda ਵੀ ਆਹ ਕਹਿੰਦਾ ਹੈ, ਉਹ ਕਹਿੰਦਾ, ਪਰ ayurveda ਤਾਂ ਇੱਕ ਸਾਇੰਸ ਆ, ਸਾਡੇ ਜੀਵਨ ਜੀਣ ਦੀ ਜਾਂਚ ਆ, ਉਹ ਜਿੱਦਾਂ ਦੀ ਪਰਿਸਥਿਤੀ ਆ।
ਹੂੰ। ਹੂੰ। ਹੂੰ।
ਹੁਣ ਆਮ ਤੁਸੀਂ ਦੇਖਿਆ ਹੋਣਾ ਲੋਕ ਜੇ ਖਾਣੇ ਦੇ ਮਗਰ ਪੈਂਦੇ ਨੇ ਤਾਂ ਉਹ ਕਹੀ ਜਾਂਦੇ ਨੇ ਵੀ ਆਹ ਵੀ ਬੁਰਾ, ਆਹ ਵੀ ਬੁਰਾ, ਆਹ ਵੀ ਬੁਰਾ। ਲੋਕਾਂ ਨੂੰ ਇੱਕ ਡਰ ਬਣਾਉਣਾ, ਨਾ ਕਿ ਉਹਨਾਂ ਨੂੰ ਰਸਤਾ ਦਿਖਾਉਣਾ। ਇੱਕ ਚੰਗੇ ਵੈਦ ਦਾ ਹੈਗਾ, ਅਸੀਂ ਆਮ ਪੁੱਛਦੇ ਹਾਂ ਦਵਾਖਾਨੇ ਤੇ ਵੀ ਤੁਹਾਡੀ ਕਿੱਦਾਂ ਦੀ ਜੋਬ ਆ, ਤੁਸੀਂ ਕੀ ਕਰਦੇ ਹੋ, ਉਹਦੇ ਅਕੋਰਡਿੰਗ ਉਹਨਾਂ ਦੇ ਪਰਹੇਜ਼ ਸ਼ੁਰੂ ਕਰਾਉਂਦੇ ਹਾਂ, ਉਹਦੇ ਅਕੋਰਡਿੰਗ ਉਹਨਾਂ ਦੀਆਂ ਦਵਾਈਆਂ ਸ਼ੁਰੂ ਕਰਦੇ ਹਾਂ।
ਹੂੰ।
ਸੋ ਜਿਹੜੇ ਸਿਟਿੰਗ ਜੋਬ ਵਾਲੇ ਨੇ, ਜੇ ਫਰਜ਼ ਕਰ ਲਓ ਅੱਠ ਘੰਟੇ ਦੀ ਸਿਟਿੰਗ ਆ, ਤਾਂ ਤੁਹਾਡੇ ਲਈ ਅੱਸੀ ਮਿੰਟ ਜ਼ਰੂਰੀ ਨੇ।
ਹੂੰ। ਅੱਸੀ ਮਿੰਟ ਕਾਹਦੇ ਲਈ?
ਆਪਣੀ ਐਕਸਰਸਾਈਜ਼ ਲਈ, ਯੋਗਾ ਲਈ।
ਜੀ।
ਤਕਰੀਬਨ ਸਮਝ ਲਓ ਵੀ ਇਹ ਆਪਣਾ ਸਵਾ ਘੰਟਾ ਹੋ, ਸਵਾ ਘੰਟਾ ਤੁਸੀਂ ਚੌਵੀ ਘੰਟੇ ਚੋਂ ਆਪਣੇ ਆਪ ਲਈ ਤੁਹਾਨੂੰ ਕੱਢਣਾ ਪਊ।
ਹੂੰ।
ਹੁਣ ਕਈ ਕਹਿੰਦੇ ਨੇ ਟਾਈਮ ਨਹੀਂ ਜੀ, ਸੱਤ ਵਜੇ ਜਾਣਾ ਪੈਂਦਾ। ਮੈਂ ਉਹਨਾਂ ਨੂੰ ਫਿਰ ਇਹ ਸਵਾਲ ਹੁੰਦਾ ਵੀ ਕਿੰਨੇ ਵਜੇ ਉੱਠਦੇ ਹੋ? ਕਹਿੰਦੇ ਛੇ ਵਜੇ। ਫਿਰ ਇਹ ਹੁੰਦਾ ਵੀ ਤੁਸੀਂ ਯਾਰ ਸਾਢੇ ਚਾਰ ਉੱਠ ਖੜੋ, ਪੰਜ ਵਜੇ ਉੱਠ ਖੜੋ, ਰਾਤ ਨੂੰ ਅਰਲੀ ਸੋ ਲਓ, ਕਿਉਂਕਿ ਕਿਸੇ ਵੀ ਦੇਖੋ ਵੱਧ ਤੋਂ ਵੱਧ ਆਮ ਬਾਰਾਂ ਘੰਟੇ ਦੀ ਹੁੰਦੀ ਆ ਮੇਰਾ ਖਿਆਲ ਆ, ਜੇ ਕੋਈ ਦੁਕਾਨਦਾਰ ਵੀ ਆ ਤਾਂ ਤਕਰੀਬਨ ਬਾਰਾਂ ਘੰਟੇ।
ਹੂੰ। ਹੂੰ ਹੂੰ
ਜੇ ਉਹ ਤੋਂ ਵੱਧ ਕੋਈ ਕਰਦਾ ਤਾਂ ਉਹ ਸਾਡਾ ਬਾਏ ਹੱਥ ਦਾ ਲਾਲਚ ਆ।
ਹੂੰ ਹੂੰ
ਤਾਂ ਤਕਰੀਬਨ ਇੰਨੇ ਕੰਮ ਨਾਲ ਸਫੀਸ਼ੀਐਂਟ ਹੋ ਸਕਦਾ। ਜਿਹੜੇ ਦੂਜੇ ਬਾਰਾਂ ਘੰਟੇ ਨੇ ਤਾਂ ਉਹਦੇ 'ਚ ਤੁਸੀਂ ਆਪਣਾ ਵਧੀਆ ਲਾਈਫ ਸਟਾਈਲ, ਵਧੀਆ ਸਾਰਾ ਕੁਝ, ਤੰਦਰੁਸਤੀ ਲਈ ਕੰਮ ਕਰ ਸਕਦੇ ਹੋ।
ਹੂੰ ਹੂੰ। ਹੂੰ। ਵੈਸੇ ਜੀ, prostate Gland ਤੇ ਆਪਾਂ ਆਈਏ ਦੁਬਾਰੇ।
ਜੀ।
ਅਹ ਜਿਵੇਂ ਐਲੋਪੈਥੀ ਵਾਲੇ ਤਾਂ ਚਲੋ ਕੀ ਕਹਿੰਦੇ ਨੇ ਇਹਦੇ ਬਾਰੇ ਆਪਾਂ ਉਧਰ ਨਹੀਂ ਜਾਊਂਗਾ ਮੈਂ, ਜਾਂ ਤੁਸੀਂ ਜੇ ਦੱਸੋਗੇ ਤਾਂ ਠੀਕ ਹੈ।
ਜੀ। ਜੀ।
ਕੀ ayurveda ਦੇ ਵਿੱਚ ਇਹਦਾ ਹੰਡਰਡ ਪਰਸੈਂਟ ਇਲਾਜ ਹੈਗਾ?
ਇਹਦਾ ਇੱਕ ਸੌ ਇੱਕ ਪਰਸੈਂਟ ਬਿਲਕੁਲ ਵਧੀਆ ਤੇ ਬਿਹਤਰ ਇਲਾਜ ਹੈਗਾ ਆ prostate Gland.
ਜੀ। ਜੀ, ਕਿਉਂਕਿ ਮਾਡਰਨ ਸਾਇੰਸ ਦੇ ਵਿੱਚ ਤਾਂ, ਐਲੋਪੈਥੀ ਦੇ ਵਿੱਚ ਤਾਂ ਇਹਦਾ ਸਰਜਰੀ ਇਹਦੀ ਦੱਸੀ ਜਾਂਦੀ ਹੈ।
ਸਰਜਰੀ ਦੇਖੋ, ਸਰਜਰੀ ਠੀਕ ਆ ਜਦੋਂ ਉਸ ਲੈਵਲ ਤੇ ਪ੍ਰੋਬਲਮ ਹੋ ਜਾਵੇ, ਜਦੋਂ ਤੁਹਾਨੂੰ ਲੱਗਦਾ ਵੀ prostate ਦੇ ਵਿੱਚ ਕੈਂਸਰ ਆ ਚੁੱਕਿਆ ਆ, ਉਹਦਾ ਵੀ ayurveda ਚ ਇਲਾਜ ਆ।
ਹੂੰ।
ਪਰ ਜਦੋਂ ਆਪਾਂ ਸੋਚਦੇ ਹਾਂ ਲਾਸਟ ਸਟੇਜ ਦੇ ਵਿੱਚ ਕੋਈ ਹੋਰ ਚਾਰਾ ਨਹੀਂ ਹੈਗਾ, ਸੱਤਰ ਪਲੱਸ ਏਜ ਆ, ਤਾਂ ਉਦਾਂ ਦਾ ਤੁਸੀਂ ਸੋਚ ਸਕਦੇ ਹੋ। ਪਰ ayurveda ਇਹਦੇ ਵਿੱਚ ਜਾਦੂ ਵਰਗਾ ਕੰਮ ਕਰਦਾ।
ਅੱਛਾ।
ਇੰਨੀ ਵਧੀਆ, ਕਿਉਂਕਿ ayurveda ਦੇ ਵਿੱਚ ਬਹੁਤ ਤਰ੍ਹਾਂ ਦੇ ਡਿਊਰੈਟਿਕ ਨੇ ਜਿਹੜੇ ਯੂਰਿਨ ਨੂੰ ਜਾਂ ਇਹਦੀ ਇਨਫਲੇਮੇਸ਼ਨ ਆ prostate ਦੀ, ਉਹਨੂੰ ਘਟਾਉਣ 'ਚ ਮਦਦ ਕਰਦੇ ਨੇ। ਈਵਨ ਕਿ ਪੀਐਸਏ ਲੈਵਲ ਵੀ ਜੇ ਹਾਇਰ ਸਾਈਡ ਚਲਾ ਗਿਆ, ਉਹਨੂੰ ਘਟਾਉਣ ਲਈ ਬਹੁਤ ਸਾਰੀਆਂ ਔਸ਼ਧੀਆਂ ਨੇ ayurveda ਦੇ ਵਿੱਚ।
ਅੱਛਾ।
ਦੇਖੋ, ਸਾਡੇ ਕੋਲੇ ਤਾਂ ਬਹੁਤ ਜੀ।
ਜਿਵੇਂ ਸਾਈਜ਼ ਵੱਧ ਗਿਆ, ਸਪੋਜ਼ ਕਿਸੇ ਦਾ ਸੱਠ ਗ੍ਰਾਮ ਹੋ ਗਿਆ, ਸੱਤਰ ਗ੍ਰਾਮ ਹੋ ਗਿਆ, ਪਝੱਤਰ ਗ੍ਰਾਮ ਹੋ ਗਿਆ, ਪਝੱਤਰ ਪਲੱਸ ਗ੍ਰਾਮ ਹੋ ਗਿਆ, ਕੀ ayurveda ਉਹਨੂੰ ਕਿਉਰ ਕਰਨ ਦੇ ਵਿੱਚ ਸਹਾਇਕ ਹੁੰਦਾ?
ਜੀ। ਅਸੀਂ ਸੌ ਗ੍ਰਾਮ ਤੱਕ ਲੋਕਾਂ ਨੂੰ ਕਿਉਰ ਕੀਤਾ ਆ।
ਅੱਛਾ।
ਹਾਂਜੀ, ਬਿਲਕੁਲ ਇਦਾਂ ਨਹੀਂ ਹੋ। ਦੇਖੋ, ਗੱਲ ਪਹਿਲਾਂ ਤਾਂ ਤੁਹਾਨੂੰ ਪ੍ਰਕਿਰਤੀ ਸਮਝਣੀ ਪਊਗੀ ਰੋਗੀ ਦੀ, ਵੀ ਇਹਨਾਂ ਦੀ ਪ੍ਰਕਿਰਤੀ ਕੀ ਹੈ।
ਹੂੰ। ਜੀ।
ਫਿਰ ਉਹਦਾ ਖਾਣ ਪੀਣ। ਦੇਖੋ, ਪਹਿਲਾਂ ਅਸੀਂ ਕੀ ਕਰਦੇ ਹਾਂ, ਕਿਸੇ ਚੀਜ਼ ਨੂੰ ਸਹੀ ਕਰਨਾ ਆ ਤਾਂ ਪਹਿਲਾਂ ਕੀ ਕਰਾਂਗੇ, ਜਿਹੜੀ ਵਿਕ੍ਰਿਤੀ ਆਈ ਆ ਉਹਦੇ ਕਾਰਨ ਨੇ, ਐਰਰ ਨੇ ਜਿਹੜੇ, ਐਰਰ ਦੂਰ ਕਰ ਦਾਂਗੇ।
ਹੂੰ। ਕਾਰਨ, ਵੀ ਰੋਗ ਆਇਆ ਕਿਉਂ?
ਆਇਆ ਕਿਉਂ ਆ ਤੇ ਕਿਹੜੀ ਚੀਜ਼ ਇਸ ਨੂੰ ਵਧਾ ਰਹੀ ਹੈ, ਕੀ ਕੋਈ ਗਲਤ ਤਾਂ ਨਹੀਂ ਖਾ ਰਿਹਾ, ਇਹ ਕੋਈ ਗਲਤ ਚੀਜ਼ਾਂ ਦਾ ਸੇਵਨ ਤਾਂ ਨਹੀਂ ਕਰ ਰਿਹਾ, ਇਹਦੇ ਪੈਣ ਦਾ ਪੋਸਚਰ ਠੀਕ ਆ।
ਹੂੰ।
ਜਦੋਂ ਉਸ ਲੈਵਲ ਦੀ ਪ੍ਰੋਬਲਮ ਹੁੰਦੀ ਹੈ ਤਾਂ ਫਿਰ ਹਰ ਪਿੰਨ ਪੁਆਇੰਟ ਤੇ ਜਾ ਕੇ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਿਆ ਜਾਊਗਾ।
ਹੂੰ।
ਫਿਰ ਵੀ ਇਹਦਾ ਖਾਣ ਪੀਣ ਜਿਹੜਾ ਇਹਦੇ ਲਈ ਬਿਹਤਰ ਹੋਵੇ ਉਹ ਸ਼ੁਰੂ ਕਰਾ ਦਿੱਤਾ ਜਾਂਦਾ।
ਹੂੰ।
ਜੀ।
ਦੇਖੋ, ਦੋ ਚੀਜ਼ਾਂ ਹੋ ਗਈਆਂ, ਮਾੜੀਆਂ ਚੀਜ਼ਾਂ ਬੰਦ ਹੋ ਗਈਆਂ।
ਹੂੰ।
ਨਬਜ ਦੇਖ ਕੇ ਅਸੀਂ ਪ੍ਰਕਿਰਤੀ ਦੇਖ ਲਈ ਵੀ ਆਹ ਆਹਾਰ ਇਹਦਾ ਹਿਤਕਾਰੀ ਆ, ਉਹ ਸ਼ੁਰੂ ਕਰਾਤਾ, ਉਹਦੇ ਨਾਲ ਫਰਕ ਪੈਣਾ ਸ਼ੁਰੂ ਹੋ ਜਾਣਾ ਹੈ।
ਹੂੰ। ਹੂੰ।
ਫਿਰ ਜਿਹੜੀਆਂ ਮਾੜੀਆਂ ਚੀਜ਼ਾਂ ਨੇ ਉਹ ਬੰਦ ਕਰਵਾ ਦਿੱਤੀਆਂ ਜਾਣਗੀਆਂ।
ਹੂੰ।
ਫਿਰ ਉਹਨੂੰ ਪਾਣੀ ਪੀਣ ਦਾ ਤਰੀਕਾ ਦੱਸ ਦਿੱਤਾ ਜਾਊਗਾ।
ਹੂੰ।
ਦੇਖੋ, ਚਾਲੀ ਪਰਸੈਂਟ ਤਾਂ ਇਹਨਾਂ ਚੀਜ਼ਾਂ ਨਾਲ ਕੰਮ ਹੋਣਾ ਸ਼ੁਰੂ ਹੋ ਜਾਂਦਾ।
ਹੂੰ।
ਫਿਰ ਜੇ ਸੱਠ ਪਰਸੈਂਟ ਦਵਾਈ ਨੇ ਤਾਂ ਕੰਮ ਕਰ ਹੀ ਲੈਣਾ।
ਕਰ ਲੈਣਾ, ਹਾਂ, ਨਾਲੇ ਜਦੋਂ
ਕਿਉਂਕਿ ਹਾਂ, ਉਹ ਅਸੀਂ ਮਰੀਜ਼ ਨੂੰ ਈਜ਼ੀ ਇਦਾਂ ਹੋ ਜਾਂਦਾ ਵੀ ਉਹਦੇ ਲਾਈਫ ਸਟਾਈਲ ਦੇ ਅਕੋਰਡਿੰਗ ਹੀ ਉਹ ਸਾਰਾ ਕੁਝ ਦੱਸ ਦੱਸ ਦਿੱਤਾ ਜਾਂਦਾ ਹੈ।
ਹੂੰ ਹਾਂ, ਜਿੱਦਾਂ ਦਾ ਉਹਦਾ ਸਟਾਈਲ ਆ।
ਹਾਂ, ਜੇ ਉਹਨੂੰ ਅਡਾਪਟ ਕਰਦਾ ਵਿਅਕਤੀ, ਫਰਜ਼ ਕਰ ਲਓ ਅਸੀਂ ਸਾਰੀਆਂ ਚੀਜ਼ਾਂ ਦੱਸਤੀਆਂ, ਮੈਂ ਸੋਚਦਾ ਵੀ ਦਸ ਵੀਹ ਪਰਸੈਂਟ ਹਰ ਬੰਦੇ ਤੋਂ ਕੁਤਾਹੀ ਹੋ ਜਾਂਦੀ ਹੈ, ਤਾਂ ਤਾਂ ਵੀ ayurveda ਇਸ ਚੀਜ਼ ਨੂੰ ਸੰਭਾਲਣ ਦੇ ਵਿੱਚ ਬਹੁਤ ਮਦਦਗਾਰ ਆ।
ਹੂੰ। ਹੂੰ। ਹੂੰ।
ਇੱਦਾਂ ਹੋ ਜਾਂਦਾ ਹੈ।
ਜੀ, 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 ਜੀ।
ਸਾਡੇ ਕੋਲ ਬਹੁਤ ਔਸ਼ਧੀਆਂ ਨੇ, ਬਹੁਤ ਮਰੀਜ਼ ਆਉਂਦੇ ਨੇ ਜਿਹੜੇ।
ਹੂੰ।
ਤੇ ਦੂਜੀ ਗੱਲ, ਜਦੋਂ ਤੁਹਾਨੂੰ ਲੱਗੇ ਵੀ ਮੈਂ ਸਰਜਰੀ 'ਚ ਜਾਣਾ ਆ, ਤਾਂ ਤੁਸੀਂ ਪਹਿਲਾਂ ਕੀ ਕਰਨਾ ਹੁੰਦਾ?
ਹੂੰ।
ਦੇਖੋ, ਆਮ ਆਪਾਂ ਦੇਖਦੇ ਹਾਂ ਬੱਚੇ ਨੂੰ ਸਕੂਲ 'ਚ ਪਾਉਣਾ ਤਾਂ ਅਸੀਂ ਦੇਖਦੇ ਹਾਂ ਵੀ ਯਾਰ ਕਿਹੜੇ ਸਕੂਲ ਦਾ ਰਿਜ਼ਲਟ ਦੇਖਾਂਗੇ ਨਾ ਵੀ ਕਿਹਦਾ ਚੰਗਾ ਆ, ਕਿੱਦਾਂ ਆ।
ਹੂੰ, ਹੂੰ।
ਤਾਂ ਤੁਸੀਂ ਦਸ ਲੋਕਾਂ ਨੂੰ ਮਿਲ ਲਓ ਜਿਨ੍ਹਾਂ ਨੇ prostate Gland ਦੀ ਸਰਜਰੀ ਕਰਵਾਈ ਹੋਵੇ, ਸਿਰਫ ਦਸ ਲੋਕਾਂ ਨੂੰ।
ਹੂੰ।
ਜੇ ਤੁਹਾਨੂੰ ਮਿਲ ਜਾਣ, ਮੈਂ ਤਾਂ ਦੇਖੋ ਇਹ ਮੈਜ਼ਰਮੈਂਟ ਮਰੀਜ਼ ਨੂੰ ਦੱਸਦਾ ਹੁੰਦਾ, ਜੇ ਤੁਹਾਨੂੰ ਸੱਤ ਬੰਦੇ ਕਹਿ ਦੇਣ ਵੀ ਅਸੀਂ ਸਹੀ ਹਾਂ ਸਰਜਰੀ ਤੋਂ ਬਾਅਦ, ਤਾਂ ਤੁਸੀਂ ਸਰਜਰੀ ਕਰਵਾ।
ਹੂੰ। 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 ਜੀ।
ਜਦੋਂ ਤੁਹਾਨੂੰ ਦੱਸਣਗੇ ਸੱਤ ਬੰਦੇ ਵੀ ਯਾਰ ਬਹੁਤ ਯਾਰ ਤੂੰ ਨਾ ਸਰਜਰੀ ਕਰਵਾਈ ਕਿਉਂਕਿ ਵੀ ਮੈਨੂੰ ਪਿਸ਼ਾਬ 'ਚ ਜਲਣ ਵੀ ਉਦਾਂ ਹੀ ਹੋ ਰਹੀ ਆ, ਲੀਕੇਜ ਵੀ ਹੋ ਰਹੀ ਜੀ।
ਹੂੰ। ਅੱਛਾ, ਹਾਂ, ਮੈਂ ਇਸੇ ਗੱਲ ਤੇ ਆਉਣਾ ਸੀ, ਤੁਸੀਂ ਸ਼ੁਰੂ ਕਰ ਲਈ। ਅੱਛਾ, ਤਾਂ ਫਿਰ ਸਰਜਰੀ ਤੋਂ ਬਾਅਦ ਵੀ ਦਿੱਕਤਾਂ ਆਉਂਦੀਆਂ ਨੇ, ਜਿਵੇਂ ਯੂਰਿਨ ਲੀਕ ਹੋਣਾ, ਮਤਲਬ ਪ੍ਰੋਪਰ ਸਕਸੈਸਫੁਲ ਨਹੀਂ ਹੈਗੀ ਸਰਜਰੀ, ਇਹ ਕਹਿ ਸਕਦੇ ਹਾਂ।
ਬਿਲਕੁਲ। ਬਹੁਤ ਲੋਕ ਬਾਈ ਚਾਂਸ ਜਾਂ ਬਾਈ ਲੱਕ ਤਾਂ ਕੁਝ ਵੀ ਹੋ ਜਾਂਦਾ ਹੈ, ਪਰ ਮੋਸਟ ਆਫ ਦੀ ਜਿਹੜੇ patient, number of the patients ਆ ਕੇ ਸਾਨੂੰ ਦੱਸਦੇ ਨੇ ਵੀ ਵੈਦ ਜੀ ਸਰਜਰੀ ਕਰਾਈ ਨੂੰ ਦੋ ਸਾਲ ਹੋ ਗਏ, ਐਜ਼ it is problem, ਪਿਸ਼ਾਬ 'ਚ ਜਲਣ ਵੀ ਆ, ਪਿਸ਼ਾਬ ਲੀਕ ਵੀ ਹੁੰਦਾ ਆ, ਬੜੀ ਦਿੱਕਤ ਵੀ ਹੁੰਦੀ ਆ।
ਹੂੰ। ਅੱਛਾ। ਹੂੰ। ਹੂੰ।
ਕਿਉਂਕਿ ਦੇਖੋ, ਤੁਸੀਂ ਇੱਕ ਚੀਜ਼ 'ਚ ਇਨਫਲੇਮੇਸ਼ਨ ਆ ਗਈ ਆ, ਉਹਦਾ ਸਾਈਜ਼ ਵੱਧ ਗਿਆ, ਉਹਨੂੰ ਇਹ ਥੋੜ੍ਹੀ ਵੀ ਉਹਨੂੰ ਕੱਟ ਦਾਂਗੇ, ਉਹਨੂੰ ਦੁਬਾਰੇ ਉਸ ਉਸ ਸਾਈਜ਼ 'ਚ ਲਿਆਉਣਾ ਪਊਗਾ ਨਾ।
ਹਾਂ, ਇਨਫਲੇਮੇਸ਼ਨ ਸ਼ੇਪ 'ਚ ਲੈ ਕੇ ਆਵਾਂਗੇ।
ਜੇ ਹੁਣ ਕਿਸੇ ਚੀਜ਼ 'ਚ ਸਵੈਲਿੰਗ ਆ, ਫਰਜ਼ ਕਰ ਲਓ prostate 'ਚ, ਮੋਸਟ ਆਫ the time ਤਾਂ ਸਵੈਲਿੰਗ ਹੀ ਹੁੰਦੀ ਆ, ਹੋਰ ਕੋਈ ਗੱਲ ਹੀ ਨਹੀਂ ਹੁੰਦੀ, ਸੁੱਜ ਜਾਂਦਾ prostate ਆ ਜਿਹੜਾ।
ਅੱਛਾ। ਹੂੰ।
ਹੁਣ ਉਹ ਸੁੱਜੀ ਹੋਈ ਚੀਜ਼ ਨੂੰ ਫਰਜ਼ ਕਰ ਲਓ ਤੁਹਾਡੇ ਭਰਿੰਡ ਲੜ ਗਈ, ਇੱਥੇ ਸੋਜਾ ਆ ਗਿਆ, ਇਹ ਥੋੜ੍ਹੀ ਵੀ ਉਹਨੂੰ ਉਹਨਾਂ ਕੱਟ ਦਾਂਗੇ ਆਪਾਂ, ਉਹਨੂੰ ਸ਼ੇਪ ਆਉਣ ਤੱਕ ਵੇਟ ਤਾਂ ਸਾਨੂੰ ਕਰਨੀ ਚਾਹੀਦੀ ਹੈ ਨਾ।
ਹੂੰ। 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 ਇਹ ਇਹ ਪੁਆਇੰਟ ਆ।
ਇਹ ਪੁਆਇੰਟ ਹੈ।
ਹੂੰ।
ਜਦੋਂ ਤੁਸੀਂ ਉਹਨੂੰ ਕੱਟਤਾ, ਜਦੋਂ ਕਿਸੇ ਸਮੇਂ 'ਚ ਤੁਸੀਂ ਕੋਈ ਮੈਡੀਸਨ ਲੈਂਦੇ ਹੋ ਜਾਂ ਹੋਰ ਆ ਤਾਂ ਨਾਰਮਲ ਸ਼ੇਪ 'ਚ ਆ ਰਿਹਾ, ਤਾਂ ਫਿਰ ਦਿੱਕਤ ਆਊ।
ਅੱਛਾ, ਕਿੰਨੇ ਕੁ ਦਿਨ ਬਾਅਦ ਆਪਾਂ ਇਹਦਾ ਕੋਈ ਐਗਜ਼ਾਮੀਨੇਸ਼ਨ ਕਰਵਾ ਲੈਂਦੇ ਹਾਂ ਮੈਡੀਸਨ ਸ਼ੁਰੂ ਕਰਨ ਤੋਂ ਬਾਅਦ ਕਿ ਹਾਂ ਉਹ ਸ਼ੇਪ ਆਉਣ ਲੱਗ ਗਈ?
ਦੇਖੋ, ਅਰਲੀ ਸਟੇਜ ਦੇ ਵਿੱਚ ਤਾਂ ਅਸੀਂ ਪੰਤਾਲੀ ਦਿਨ ਬਾਅਦ ਕਰਦੇ ਹਾਂ ਸਕੈਨ, ਪਰ ਜਿਹੜੀਆਂ ਅਲਾਮਤਾਂ ਨੇ ਸਿੰਪਟੋਮੈਟਿਕਲੀ ਮਰੀਜ਼ ਨੂੰ ਦਸ ਪੰਦਰਾਂ ਦਿਨ 'ਚ ਆਰਾਮ ਆਉਣਾ ਸ਼ੁਰੂ ਹੋ ਜਾਂਦਾ।
ਅੱਛਾ, ਜਿਵੇਂ ਉਹਨੂੰ ਪਿਸ਼ਾਬ ਰੁਕ ਰੁਕ ਕੇ ਆਉਂਦਾ।
ਜਾਂ ਉਹਨੂੰ ਮਹਿਸੂਸ ਹੁੰਦਾ ਕਿ ਮਸਾਨਾ ਖਾਲੀ ਨਹੀਂ ਹੋਇਆ, ਜਾਂ ਰਾਤ ਨੂੰ ਉਹਨੂੰ ਕਈ ਵਾਰ ਉੱਠਣਾ ਪੈਂਦਾ ਹੈ ਕਿ ਮੈਂ ਹੁਣ ਮੈਨੂੰ ਲੱਗਿਆ ਕਿ ਮੇਰਾ ਯਾਰ ਯੂਰਿਨ ਦਾ, ਪਿਸ਼ਾਬ ਦਾ ਮੈਨੂੰ ਜ਼ੋਰ ਪੈ ਗਿਆ ਤੇ ਮੈਂ ਜਾਵਾਂ, ਪਰ ਉਹ ਜਦੋਂ ਜਾਂਦਾ ਬਾਥਰੂਮ ਦੇ ਵਿੱਚ ਵੇਟ ਕਰਨੀ ਪੈਂਦੀ ਹੈ।
ਇਹਨਾਂ ਚੀਜ਼ਾਂ
ਪਰ ਉਹ ਜਦੋਂ ਆਪਾਂ ਦਵਾਈ ਇਹ ਚਲਾ ਦਿੰਦੇ ਹਾਂ ਤਾਂ ਇਹਨਾਂ ਚੀਜ਼ਾਂ 'ਚ ਫਰਕ ਆਉਣਾ ਸ਼ੁਰੂ ਹੋ ਜਾਂਦਾ ਦਸ ਪੰਦਰਾਂ ਫਿਰ ਤਾਂ ਬਹੁਤ ਅੱਛੇ ਨਤੀਜੇ ਨੇ।
ਦਸ ਪੰਦਰਾਂ ਦਿਨ ਚਲੋ ਮਹਿਸੂਸ ਹੋਣਾ ਸ਼ੁਰੂ, ਬਹੁਤ ਵਧੀਆ ਨਤੀਜੇ ਨੇ prostate ਲਈ। ਤਾਂ ayurveda ਨੂੰ ਜੇ ਮੈਂ ਕਹਿੰਦਾ ਵੀ ਆਪਾਂ ਮੰਨ ਲਈਏ ਵੀ ਸਭ ਤੋਂ ਬਿਹਤਰ ਦੁਨੀਆ ਦਾ ਇਲਾਜ ਆ, ਤਾਂ ayurveda 'ਚ ਆ, ਪਰ ਤੁਹਾਨੂੰ ਯੋਗ ਵੈਦ ਜਿਹੜਾ ਤੁਹਾਨੂੰ ਦੱਸ ਸਕੇ ਵੀ ਪਿੱਤ ਪ੍ਰਕਿਰਤੀ ਆ ਮਰੀਜ਼, ਵਾਤ ਪ੍ਰਕਿਰਤੀ ਆ, ਜਾਂ ਕੋਈ ਮਿਸ਼ਰਿਤ ਪ੍ਰਕਿਰਤੀ ਆ, ਜਾਂ ਕਫ ਪ੍ਰਕਿਰਤੀ ਦਾ ਮਾਲਕ ਆ, ਤੇ ਉਦਾਂ ਦਾ ਅਨੁਪਾਨ, ਉਦਾਂ ਦਾ ਤੁਹਾਡਾ ਆਹਾਰ, ਉਦਾਂ ਦਾ ਤੁਹਾਡਾ ਪਰਹੇਜ਼, ਸਾਰੀਆਂ ਚੀਜ਼ਾਂ ਜਦੋਂ ਸ਼ੁਰੂ ਹੋ ਗਈਆਂ ਤਾਂ ਸੁਭਾਵਿਕ ਆ, ਅਸੀਂ ਦੇਖਿਆ ਵੀ ਹਫ਼ਤੇ ਬਾਅਦ ਵੀ ਮਰੀਜ਼ ਆ ਕੇ ਕਹਿੰਦਾ ਵੀ ਕਮਾਲ ਹੋ ਗਈ ਵੈਦ ਜੀ, ਵੀ ਇੰਨੇ ਬਿਹਤਰ ਨਤੀਜੇ।
ਹੂੰ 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 ਹੂੰ
ਸੋ ਇਸ ਕਰਕੇ ayurveda ਅਪਣਾਉਣਾ ਖਾਸ ਕਰਕੇ prostate Gland ਲਈ ਦੁਨੀਆ ਦਾ ਸਭ ਤੋਂ ਵਧੀਆ ਫੈਸਲਾ,
ਹੂੰ ਹੂੰ ਬਿਹਤਰ ਬਦਲ ਹੈਗਾ ਆਪਰੇਸ਼ਨ ਦੀ ਥਾਂ ਤੇ, ਸਰਜਰੀ ਦੀ ਥਾਂ ਤੇ। ਤੇ ਜੇ ਦਸ ਪੰਦਰਾਂ ਦਿਨ ਚ ਨਤੀਜੇ ਮਿਲਦੇ ਨੇ ਤਾਂ ਮੇਰਾ ਖਿਆਲ ਆ ਵੀ ਤਾਂ ਵੇਟ ਵੀ ਬੰਦਾ ਕਰ ਸਕਦਾ।
ਹਾਂ, ਵੇਟ ਕਰਦਾ, ਤੇ ਟ੍ਰੀਟਮੈਂਟ ਦਾ ਜਿਹੜਾ ਡਿਊਰੇਸ਼ਨ ਰਹਿੰਦੀ ਆ ਉਹ ਚਾਹੇ ਛੇ ਮਹੀਨੇ ਹੋ ਜਾਵੇ ਬਾਅਦ ਦੇ ਵਿੱਚ, ਪਰ ਇੱਕ ਵਾਰੀ ਤੁਹਾਨੂੰ ਆਰਾਮ ਤਾਂ ਮਿਲਣਾ ਸ਼ੁਰੂ ਹੋ ਗਿਆ ਨਾ।
ਆਰਾਮ ਮਿਲਣਾ ਸ਼ੁਰੂ ਹੋ।
ਤੁਹਾਨੂੰ ਇਹ ਇਹ ਭਟਕਣਾ ਤਾਂ ਨਹੀਂ ਲੱਗੀ ਵੀ ਯਾਰ ਮੈਂ ਕਿਤੇ ਗਲਤ ਤਾਂ ਨਹੀਂ ਕਰ ਰਿਹਾ, ਮੈਨੂੰ ਸਰਜਰੀ 'ਚ ਤਾਂ ਨਹੀਂ ਜਾਣ ਦੀ ਲੋੜ।
ਇਹ ਨਹੀਂ ਕਿ ਪੰਤਾਲੀ ਦਿਨ ਵੇਟ ਕਰਕੇ ਹੀ ਉਹ ਆ, ਪਰ ਸਿਸਟਮੈਟਿਕਲੀ ਤਾਂ ਉਹਨੂੰ ਜਦੋਂ ਰਾਹਤ ਮਿਲਣੀ ਸ਼ੁਰੂ ਹੋ ਜੂਗੀ ਤਾਂ ਮਰੀਜ਼ ਦਾ ਕਿਤੇ ਨਾ ਕਿਤੇ ਮਨ ਵੀ ਖੜਨਾ ਸ਼ੁਰੂ ਹੋ ਜਾਂਦਾ ਕਿ ਮੈਂ ਠੀਕ ਹੋ ਰਿਹਾ, ਔਰ ਹੋ ਵੀ ਰਿਹਾ ਹੁੰਦਾ ਉਹ। ਤੇ ਮੈਂ ਇੱਕ ਗੁਜ਼ਾਰਿਸ਼ ਕਰੂੰਗਾ ਕਿ ਦਰਸ਼ਕਾਂ ਨੂੰ ਤੁਸੀਂ
ਜੀ
ਕੋਈ ਘਰੇਲੂ ਉਪਚਾਰ ਜੇ ਦੱਸ ਦਿਓ।
ਹਾਂ ਬਿਲਕੁਲ, ਦੇਖੋ ਜਿਹੜਾ ਇਸ ਲਈ ਘਰੇਲੂ ਉਪਚਾਰ ਆ, ਚਾਹੇ ਮੈਂ ਬਹੁਤ ਵਾਰ ਪਹਿਲਾਂ ਵੀ ਦੱਸਿਆ ਹੈ, ਪਰ ਹੁਣ ਜਿਹੜਾ ਅੱਜ ਦੱਸਾਂਗੇ ਬਹੁਤ ਹੀ ਬਿਹਤਰ ਆ।
ਜੀ
ਇਹਦੇ 'ਚ ਤੁਸੀਂ ਕਰਨਾ ਕੀ, ਇੱਕ ਤਾਂ ਤੁਸੀਂ ਲੈਣਾ ਗੋਖਰੂ, ਭਖੜਾ ਜਿਹਨੂੰ ਕਿਹਾ ਜਾਂਦਾ, ਪੰਸਾਰੀ ਤੋਂ ਲਿਆਉਣਾ ਸੌ ਗ੍ਰਾਮ।
ਹੂੰ ਜੀ।
ਦੂਜੀ ਚੀਜ਼ ਇਹਦੇ ਵਿੱਚ ਪਾ ਲਓ ਪੁਨਰਨਵਾ, ਇਟਸਿਟ ਵੀ ਇਹਨੂੰ ਕਹਿੰਦੇ ਨੇ, ਸੌ ਗ੍ਰਾਮ ਹੈ ਪੁਨਰਨਵਾ, ਤੇ ਨਾਲ ਪਾ ਲਓ ਪੰਜਾਹ ਗ੍ਰਾਮ ਕਾਸ਼ਨੀ।
ਹੂੰ ਹੂੰ
ਕਾਸ਼ਨੀ ਆਮ ਮਿਲ ਜਾਂਦੀ ਹੈ, ਬਰਸੀਨਾਂ 'ਚ ਹੁੰਦੀ ਸੀ ਪਹਿਲਾਂ, ਹੁਣ ਪੰਸਾਰੀ ਤੋਂ ਲਿਆਉਣੀ ਪੈਂਦੀ ਹੈ। ਕਾਸ਼ਨੀ ਦੇ ਬੀਜ ਹੁੰਦੇ ਨੇ, ਉਹਨੂੰ ਦੇਖ ਲੈਣਾ ਥੋੜ੍ਹਾ ਜਿਹਾ ਹਾਲਾਤ ਨੂੰ ਕਿ ਵੀ ਉਹਦੇ 'ਚ ਕੋਈ ਜੀ ਤਾਂ ਨਹੀਂ ਹੈਗਾ, ਇਹਨੂੰ ਥੋੜ੍ਹੇ ਜੀ ਪੈ ਜਾਂਦਾ। ਕਾਸ਼ਨੀ ਸੋਹਣੇ ਕਿਸਮ ਦੀ ਕਾਸ਼ਨੀ ਲਿਆਉਣੀ ਹੈ ਪੰਜਾਹ ਗ੍ਰਾਮ, ਪੰਜਾਹ ਗ੍ਰਾਮ ਕਚਨਾਰ ਦੀ ਛਾਂ ਤੇ ਪੰਜਾਹ ਗ੍ਰਾਮ ਵਰੁਣ ਛਾਲ। ਇਹ ਹੁਣ ਉਹ ਨੁਸਖਾ ਬਣ ਜੂਗਾ। ਇਹਨੂੰ ਕੁੱਟ ਕੇ ਦਰੜ ਕਰ ਲੈਣਾ, ਜੌਂ ਕੁੱਟ ਕਰ ਲੈਣਾ ਇਸਦਾ, ਇੱਕ ਡੱਬੇ 'ਚ ਪਾ ਕੇ ਰੱਖ ਲਓ। ਇੱਕ ਚਮਚ ਇਹਦੇ 'ਚੋਂ ਲੈ ਕੇ ਇੱਕ ਗਲਾਸ ਪਾਣੀ 'ਚ ਪਾ ਦੇਣਾ ਤੁਸੀਂ ਨੇ, ਉਹਨੂੰ ਬੋਇਲ ਕਰਨਾ। ਜਦੋਂ ਪਾਣੀ ਅੱਧਾ ਰਹਿ ਜਾਵੇ ਉਹਨੂੰ ਪੁਣ ਕੇ
ਹੂੰ
ਠੰਡਾ ਕਰਕੇ ਪੀ ਲਓ। ਜਿਨ੍ਹਾਂ ਦੀ ਪ੍ਰਕਿਰਤੀ ਪਿੱਤ ਆ, ਗਰਮ ਤਾਸੀਰ, ਗਰਮ ਜੁੱਸੇ ਦੇ ਲੋਕ ਨੇ, ਉਹਨਾਂ ਨੇ ਕੀ ਕਰਨਾ, ਇਸ ਨੂੰ ਰਾਤ ਨੂੰ ਉਬਾਲ ਦੇਣਾ, ਮਿੱਟੀ ਦੇ ਭਾਂਡੇ 'ਚ ਪਾ ਕੇ ਰੱਖ ਦੇਣਾ, ਸਵੇਰੇ ਪੁਣ ਕੇ ਉੱਦਾਂ ਹੀ ਪੀ ਲੈਣਾ, ਠੰਡਾ ਹੋ ਜਾਣਾ ਸਵੇਰ ਤੱਕ।
ਸਵੇਰੇ ਖਾਲੀ ਪੇਟ ਪੀ ਲੈਣ ਹੂੰ
ਜਾਂ ਦਿਨ 'ਚ ਵੀ ਪੀ ਸਕਦੇ, ਤੋਂ ਘੰਟਾ ਅੱਗੇ ਪਿੱਛੇ ਨਹੀਂ ਕੁਛ ਖਾਣਾ ਪੀਣਾ। ਇਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖ ਕੇ ਇਸ ਨੂੰ ਬਖੂਬੀ ਇਹਦੇ ਨਾਲ ਬਹੁਤ ਬਿਹਤਰ ਨਤੀਜੇ ਸਾਨੂੰ। ਸੋ ਇਹ ਕਾੜਾ ਤੁਸੀਂ ਤਿਆਰ ਕਰ ਸਕਦੇ ਹੋ। ਜੇ ਕਿਸੇ ਨੇ ਸਾਡੇ ਨਾਲ ਵੀ ਸੰਪਰਕ ਕਰਨਾ, ਦੇਖੋ ਮੇਰੀ ਮਨਸ਼ਾ ਇਹ ਹੁੰਦੀ ਹੈ, ਜੋ ਇਹ ਅੱਜ ਦਾ ਐਪੀਸੋਡ ਹੈ, ਇਹਨੂੰ ਸੁਣ ਕੇ ਤੁਸੀਂ ਕਈ ਚੀਜ਼ਾਂ ਦਾ ਧਿਆਨ ਰੱਖ ਸਕਦੇ ਹੋ ਜਾਂ ਯੋਗ ਵੈਦ ਨੂੰ ਮਿਲ ਸਕਦੇ ਹੋ।
ਜੀ।
ਸੋ ਸਾਡਾ ਮਕਸਦ ਆ ਕਿਤੇ ਨਾ ਕਿਤੇ ਤੁਹਾਨੂੰ ayurveda ਨਾਲ।
ਜੀ, ਆਪਾਂ ਆਗਿਆ ਲਈਏ, ਧੰਨਵਾਦ ਜੀ।